ਕੁੱਟਮਾਰ ਕਰਦੇ ਆ, ਨੰਗਾ ਕਰਕੇ ਉਹਦੀ ਵੀਡੀਓ ਬਣਾਉਂਦੇ ਆ। ਜਿਹੜਾ ਇਹ ਮਹਿਕ ਪੰਡੋਰੀ ਹੈ, ਇਹ ਜਿਵੇਂ ਕਹਿੰਦੇ ਨੇ ਟਟੂਆ ਖਾ ਗਿਆ ਬਟੂਆ, ਫਿਰ ਵੀ ਟਟੂਏ ਦਾ ਟਟੂਆ। ਇਹਨੇ ਦੋ ਮੁੰਡਿਆਂ ਦਾ ਕਤਲ ਕਰਵਾਤਾ ਤੇ ਅਜੇ ਫਿਰ ਵੀਡੀਓ ਪਾ ਕੇ ਕਹਿੰਦਾ ਹੈ ਕਿ ਸਾਡਾ ਤਾਂ ਸਮਝੌਤਾ ਹੋ ਗਿਆ ਸੀ।
ਬਿਲਕੁਲ ਜੀ, ਬਿਲਕੁਲ
ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਅਸਲੀ ਜਿਹੜੀ ਲੜਾਈ ਹੈ ਉਹ ਸ਼ੁਰੂ ਹੁੰਦੀ ਹੈ, ਐਂਟਰੀ ਹੋ ਜਾਂਦੀ ਹੈ ਜਿਹੜਾ ਪਾਕਿਸਤਾਨੀ ਡੌਨ ਹੈ ਸ਼ਹਿਜ਼ਾਦ ਭੱਟੀ।
ਸ਼ਹਿਜ਼ਾਦ ਭੱਟੀ,
ਮਹਿਕ ਪੰਡੋਰੀ ਅਪਾਹਜ ਵੀ ਹੈ ਔਰ ਦੇਖਣ ਨੂੰ ਜਵਾਕ ਜਿਹਾ ਲੱਗਦਾ।
ਬਿਲਕੁਲ
prem Dhillon ਗਾਇਕ ਹੈ, ਉਹਦੀ ਕੁੱਟਮਾਰ ਹੋਈ ਸੀ ਸਟੇਜ ਤੇ, ਔਰ ਉਸ ਕੁੱਟਮਾਰ ਦੇ ਮੌਕੇ ਵੀ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਸਟੇਜ ਤੇ ਸ਼ਾਮਲ ਸੀ।
ਜੀ ਜੀ ਜੀ,
ਮਨ Ghaanshampuria ਦਾ ਗੈਂਗ ਹੈ, ਜਿਸ ਨੇ ਕੀ ਕੀਤਾ, ਗਾਲਾਂ ਕਢਵਾਈਆਂ ਮਹਿਕ ਪੰਡੋਰੀ ਤੋਂ jass Dhaliwal ਤੇ ਅਰਸ਼ ਹੋਰ ਨੂੰ। ਚੈਲੰਜ ਕੀਤਾ, ਕਹਿੰਦਾ ਜਿੱਥੇ ਮਰਜ਼ੀ ਆ ਕੇ ਮੇਰੇ ਨਾਲ ਟੱਕਰ ਲਓ, ਮੇਰੇ ਘਰੇ ਆ ਜਾਓ, ਘਰੇ ਆ ਕੇ ਮੇਰੇ ਨਾਲ ਪੰਗਾ ਲੈ ਲਓ, ਜਿੱਥੇ ਮਰਜ਼ੀ ਪੰਗਾ ਲੈ ਲਓ। ਉਹਨੇ ਚੈਲੰਜ ਕੀਤਾ ਲਗਾਤਾਰ। ਸ਼ਹਿਰੋ ਸ਼ਹਿਰੀ ਨਾਲ ਕਿਸੇ ਦੀ ਬਦਨਾਮੀ ਕਰਤੀ, ਕਿਸੇ ਸਿੰਗਰ ਦੇ ਖਿਲਾਫ ਵੀਡੀਓ ਪਾਤੀ। ਇਹਦੇ ਪਿੱਛੇ ਦੀਆਂ ਤਾਰਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਗੁਰਦੀਪ, ਉਹ ਬਹੁਤ ਵੱਡੇ ਗੈਂਗਸਟਰਾਂ ਨਾਲ ਜੁੜੀਆਂ ਹੋਈਆਂ। ਮਹਿਕ ਪੰਡੋਰੀ ਤੋਂ jass Dhaliwal ਨੂੰ ਗਾਲਾਂ ਕਢਵਾਈਆਂ ਗਈਆਂ।
ਬਿਲਕੁਲ।
ਉਹ ਕਿਹਨਾਂ ਨੇ ਕਢਵਾਈਆਂ? ਇੱਕ ਵੱਖਰਾ ਗੈਂਗ ਹੈ
ਸੋਸ਼ਲ ਮੀਡੀਆ ਤੇ ਇੱਕ ਇਨਫਲੂਐਂਸਰ ਜਿਸ ਦਾ ਨਾਮ ਮਹਿਕ ਪੰਡੋਰੀ ਦੱਸਿਆ ਜਾ ਰਿਹਾ, ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ jass Dhaliwal ਨਾਮਕ ਲੜਕੇ ਦੇ ਵੱਲੋਂ। ਉਸ ਦੇ ਘਰ ਦੇ ਵਿੱਚ ਜਾ ਕੇ ਉਸ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ। ਉਸ ਤੋਂ ਬਾਅਦ ਵਿੱਚ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਵਾਇਰਲ ਹੋਈਆਂ। ਤਾਂ ਬੀਤੇ ਕੱਲ kairon Fatak ਦੇ ਉੱਪਰ ਦੋ ਕਤਲ ਹੋ ਜਾਂਦੇ ਨੇ, ਤਾਂ ਉਹਨਾਂ ਕਤਲਾਂ ਦੀ ਜਿਹੜੀ ਤਾਰ ਹੈ ਉਹ ਕਿਤੇ ਨਾ ਕਿਤੇ ਮਹਿਕ ਪੰਡੋਰੀ ਇਨਫਲੂਐਂਸਰ ਦੇ ਨਾਲ ਜਿਹੜੀ ਜੋੜੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਚੱਲ ਰਹੀ ਹੈ ਇਸ ਕੇਸ ਨੂੰ ਲੈ ਕੇ ਕਿ ਚੜ੍ਹਦੀ ਉਮਰ ਦੇ ਜਿਹੜੇ ਦੋ ਨੌਜਵਾਨ ਸੀ ਜਿਨ੍ਹਾਂ ਦਾ ਕਤਲ ਹੋ ਜਾਂਦਾ, ਉਹ ਸਾਰਾ ਹੀ ਮਾਮਲਾ ਇਸ ਮਾਮਲੇ ਦੇ ਨਾਲ ਜੋੜਿਆ ਜਾ ਰਿਹਾ। ਕਿਸ ਤਰੀਕੇ ਦੇ ਨਾਲ ਉਹ ਜਿਹੜੇ ਕਤਲ ਹੋਏ ਨੇ ਤਰਨਤਾਰਨ ਦੇ ਵਿੱਚ, ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜਦੀ ਹੈ ਜਾਂ ਨਹੀਂ ਜੁੜਦੀ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਇੱਕ ਅਜਿਹੀ ਚੀਜ਼ ਹੈ ਜਿਹੜੀ ਗੈਂਗਵਾਰ ਨੂੰ ਵੀ ਜਨਮ ਦਿੰਦੀ ਹੈ। ਬੀਤੇ ਕੁਝ ਸਮਾਂ ਪਹਿਲਾਂ ਬਹੁਤ ਸਾਰੀਆਂ ਗੈਂਗਵਾਰਾਂ ਹੋਈਆਂ ਨੇ, ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਸੀ ਉਹ ਅੱਗ ਦੇ ਵਾਂਗ ਜਿਹੜੀਆਂ ਫੈਲੀਆਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ, ਉਹ ਵੱਡੇ ਕਤਲਕਾਂਡ ਬਣ ਗਏ ਨੇ। ਤਾਂ ਅਜਿਹੇ ਇਹ ਜਿਹੜਾ ਮਾਮਲਾ ਹੈ ਲਗਾਤਾਰ ਦਿਨ ਪਰ ਦਿਨ ਜਿਹੜਾ ਤੂਰ ਫੜਦਾ ਜਾ ਰਿਹਾ। ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸੀਨੀਅਰ ਸਹਿਯੋਗੀ ਜਗਤਾਰ ਸਿੰਘ ਟੰਡਵਾੜ ਮੌਜੂਦ ਰਹਿਣਗੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਇਹ ਜਿਹੜੀਆਂ ਤਾਰਾਂ ਮਹਿਕ ਪੰਡੋਰੀ ਜਿਹੜਾ ਇਨਫਲੂਐਂਸਰ ਹੈ ਉਹਦੇ ਨਾਲ ਜੁੜਦੀਆਂ ਵੀ ਨੇ ਜਾਂ ਨਹੀਂ ਜੁੜਦੀਆਂ ਨੇ, ਕਿਉਂਕਿ ਲੋਕਾਂ ਦੇ ਵੱਲੋਂ ਇਹ ਜਿਹੜਾ ਮੁੱਦਾ ਕਾਫੀ ਜ਼ਿਆਦਾ ਵੱਡਾ ਬਣਾਇਆ ਹੋਇਆ ਹੈ। ਜਗਤਾਰ ਜੀ, ਇੱਥੇ ਇਹ ਬਹੁਤ ਹੀ ਜ਼ਿਆਦਾ ਸੋਚਣ ਦਾ ਵਿਸ਼ਾ ਹੈ ਜਿਹੜਾ ਇਹ ਪਿਛਲੇ 2 ਦਿਨ ਤੋਂ ਅੱਗ ਦੇ ਵਾਂਗ ਖਬਰ ਜਿਹੜੀ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਜੀ। ਬਿਲਕੁਲ
ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਪਲੇਟਫਾਰਮ ਨੇ, ਕਿਉਂਕਿ ਕਈ ਵਾਰੀ ਗਲਤੀ ਕਿਸੇ ਦੀ ਹੁੰਦੀ ਹੈ, ਭੁਗਤਣੀ ਕਿਸੇ ਨੂੰ ਪੈ ਜਾਂਦੀ ਹੈ।
ਬਿਲਕੁਲ ਬਿਲਕੁਲ ਗੁਰਦੀਪ, ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਇੱਕ ਛੋਟਾ ਜਿਹਾ ਦੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਕਹਿੰਦੇ ਵੀ ਜਿੰਨਾ ਨਿੱਕਾ ਉਨਾ ਹੀ ਤਿੱਖਾ।
ਬਿਲਕੁਲ।
ਮਹਿਕ ਪੰਡੋਰੀ ਅਪਾਹਜ ਵੀ ਹੈ।
ਬਿਲਕੁਲ।
ਔਰ ਦੇਖਣ ਨੂੰ ਜਵਾਕ ਜਿਹਾ ਲੱਗਦਾ, ਪਰ ਇਹਦੀ ਉਮਰ ਮੈਨੂੰ ਲੱਗਦਾ ਵਾਹਵਾ ਲੱਗਦੀ ਹੈ। ਇਹ ਲਗਾਤਾਰ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਸ਼ਾਇਰੋ ਸ਼ਾਇਰੀ ਨਾਲ ਕਿਸੇ ਦੀ ਬਦਨਾਮੀ ਕਰਤੀ, ਕਿਸੇ ਸਿੰਗਰ ਦੇ ਖਿਲਾਫ ਵੀਡੀਓ ਪਾਤੀ।
ਬਿਲਕੁਲ।
ਔਰ ਇਹਦੇ ਪਿੱਛੇ ਦੀਆਂ ਤਾਰਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਗੁਰਦੀਪ, ਉਹ ਬਹੁਤ ਵੱਡੇ ਗੈਂਗਸਟਰਾਂ ਨਾਲ ਜੁੜੀਆਂ ਹੋਈਆਂ ਨੇ।
ਬਿਲਕੁਲ।
ਕਿਉਂਕਿ ਪੰਜਾਬ ਦੇ ਵਿੱਚ ਤਿੰਨ ਲੇਅਰਾਂ ਕੰਮ ਕਰ ਰਹੀਆਂ ਨੇ ਇਸ ਵਕਤ।
ਜੀ।
ਜਿਹੜੇ ਆ ਗੈਂਗਸਟਰ ਲਾਣਾ ਹੈ ਨਾ, ਇਹਨਾਂ ਦੀਆਂ ਤਿੰਨ ਲੇਅਰਾਂ ਬਣੀਆਂ ਹੋਈਆਂ ਨੇ।
ਜੀ। ਬਿਲਕੁਲ।
ਪਹਿਲੀ ਲੇਅਰ ਦੇ ਵਿੱਚ ਉਹ ਨੇ ਜਿਹੜੇ ਵੱਡੇ ਗੈਂਗਸਟਰ ਨੇ, ਜਾਂ ਤਾਂ ਉਹ ਜੇਲ੍ਹਾਂ 'ਚ ਬੰਦ ਬੈਠੇ ਨੇ, ਜਿਵੇਂ Jaggubhagwanpuria ਹੈ ਜਾਂ ਲਾਰੈਂਸ ਬਿਸ਼ਨੋਈ ਹੈ, ਇਹ ਜੇਲ੍ਹਾਂ 'ਚ ਬੰਦ ਬੈਠੇ ਆ, ਜਾਂ ਫਿਰ ਵਿਦੇਸ਼ਾਂ ਦੇ ਵਿੱਚ ਨੇ, ਜਿਵੇਂ ਗੋਲਡੀ ਬਰਾੜ ਹੈ।
ਬਿਲਕੁਲ।
ਇਹ ਵਿਦੇਸ਼ਾਂ 'ਚ ਬੈਠੇ ਨੇ। ਦੂਸਰੀ ਲੇਅਰ ਦੇ ਵਿੱਚ ਉਹ ਨੌਜਵਾਨ ਆਉਂਦੇ ਆ ਜਿਹੜੇ ਇੱਥੇ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੈ।
ਬਿਲਕੁਲ।
ਇੱਕ ਦੂਜੇ ਨੂੰ ਗਾਲਾਂ ਕੱਢਤੀਆਂ, ਕਿਰਪਾਨਾਂ ਮਾਰਤੀਆਂ। ਤੇ ਤੀਜੀ ਲੇਅਰ ਦੇ ਵਿੱਚ ਆ ਗਏ ਸੋਸ਼ਲ ਮੀਡੀਆ ਵਾਲਾ ਲਾਣਾ।
ਬਿਲਕੁਲ।
ਜਿਹੜਾ ਇਹਨਾਂ ਗੈਂਗਸਟਰਾਂ ਦੇ ਪਿੱਛੇ ਲੱਗ ਕੇ ਜਾਂ ਜਿਹੜੇ ਦੂਜੀ ਲੇਅਰ ਵਾਲੇ ਗੁੰਡੇ ਨੇ ਉਹਨਾਂ ਦੇ ਪਿੱਛੇ ਲੱਗ ਕੇ ਕਿਸੇ ਨੂੰ ਗਾਲਾਂ ਕੱਢਦੇ ਨੇ, ਸੋਸ਼ਲ ਮੀਡੀਆ ਤੇ ਮਸ਼ਹੂਰ ਨੇ।
ਬਿਲਕੁਲ।
ਤਾਂ ਜਿਹੜੇ ਗੈਂਗਸਟਰ ਨੇ ਉਹ ਪਿੱਛੇ ਰਹਿ ਜਾਂਦੇ ਨੇ, ਜਾਂ ਜਿਹੜੀ ਦੂਜੀ ਲੇਅਰ ਦੇ ਗੁੰਡੇ ਨੇ ਉਹ ਪਿੱਛੇ ਰਹਿ ਜਾਂਦੇ ਨੇ। ਉਹ ਕੀ ਕਰਦੇ ਆ ਇਹਨਾਂ ਸੋਸ਼ਲ ਮੀਡੀਆ ਵਾਲਿਆਂ ਤੋਂ, ਜਿਵੇਂ ਮਹਿਕ ਪੰਡੋਰੀ ਹੈ, ਮਹਿਕ ਪੰਡੋਰੀ ਤੋਂ jass Dhaliwal ਨੂੰ ਗਾਲਾਂ ਕਢਵਾਈਆਂ ਗਈਆਂ।
ਬਿਲਕੁਲ। ਬਿਲਕੁਲ।
ਉਹ ਕਿਹਨਾਂ ਨੇ ਕਢਵਾਈਆਂ? ਇੱਕ ਵੱਖਰਾ ਗੈਂਗ ਹੈ ਮਨ Ghaanshampuria ਦਾ।
ਬਿਲਕੁਲ।
ਮਨ Ghaanshampuria ਦਾ ਗੈਂਗ ਹੈ, ਜਿਸ ਨੇ ਕੀ ਕੀਤਾ, ਗਾਲਾਂ ਕਢਵਾਈਆਂ ਮਹਿਕ ਪੰਡੋਰੀ ਤੋਂ jass Dhaliwal ਤੇ ਅਰਸ਼ ਹੋਰ ਨੂੰ।
ਜੀ।
Arsh ghulla ਹੋਰ ਨੂੰ ਗਾਲਾਂ ਕੱਢੀਆਂ।
ਬਿਲਕੁਲ।
ਔਰ ਚੈਲੰਜ ਕੀਤਾ, ਕਹਿੰਦਾ ਜਿੱਥੇ ਮਰਜ਼ੀ ਆ ਕੇ ਮੇਰੇ ਨਾਲ ਟੱਕਰ ਲਓ, ਮੇਰੇ ਘਰੇ ਆ ਜਾਓ, ਘਰੇ ਆ ਕੇ ਮੇਰੇ ਨਾਲ ਪੰਗਾ ਲੈ ਲਓ, ਜਿੱਥੇ ਮਰਜ਼ੀ ਪੰਗਾ ਲੈ ਲਓ। ਉਹਨੇ ਚੈਲੰਜ ਕੀਤਾ ਲਗਾਤਾਰ।
ਬਿਲਕੁਲ।
ਪਰ ਉਸ ਚੈਲੰਜ ਤੇ jass Dhaliwal ਹੋਰੀ ਨਹੀਂ ਪਹੁੰਚਦੇ। ਫਿਰ ਮਹਿਕ ਪੰਡੋਰੀ ਹੈ ਜਿਹੜਾ, ਇਹ ਕਿੰਨੀ ਮਤਲਬ ਅੱਗੇ ਤੱਕ ਜਾਂਦਾ ਹੈ, ਦੇਖਣ ਨੂੰ ਨਿੱਕਾ ਜਿਹਾ ਲੱਗਦਾ ਹੈ, ਪਰ ਇਹ ਗੁੰਡਾਗਰਦੀ ਦੀਆਂ ਜਿਵੇਂ ਕਹਿੰਦੇ ਹੱਦਾਂ ਟੱਪਦਾ ਹੈ। ਕਾਲੇ ਰੰਗ ਦੀ ਸਕਾਰਪੀਓ ਗੱਡੀ ਦੇ ਉੱਤੇ ਬੈਠ ਕੇ ਫਿਰ jass Dhaliwal ਹੋਰ ਨੂੰ ਗਾਲਾਂ ਕੱਢਦਾ ਹੈ। ਕਹਿੰਦਾ ਆ ਬੈਠਾ ਇੱਥੇ ਤੁਹਾਡਾ, ਮਤਲਬ ਬਹੁਤ ਗੰਦੇ ਲਫ਼ਜ਼ ਵਰਤਦਾ ਹੈ ਜਿਹੜੇ ਆਪਾਂ ਇੱਥੇ ਆਨਲਾਈਨ ਕੈਮਰੇ ਤੇ ਨਹੀਂ ਬੋਲ ਸਕਦੇ, ਇੰਨੇ ਗੰਦੇ ਲਫ਼ਜ਼ ਬੋਲਦਾ ਹੈ।
ਜੀ।
ਆਖਰ ਕੀ ਹੁੰਦਾ ਹੈ, jass Dhaliwal ਦਾ ਗਰੁੱਪ, jass Dhaliwal ਤਾਂ ਨਹੀਂ ਜਾਂਦਾ ਉੱਥੇ ਮੌਕੇ ਤੇ ਜਦੋਂ ਕੁੱਟਮਾਰ ਕਰਦੇ ਆ।
ਜੀ।
jass Dhaliwal ਦਾ ਜਿਹੜਾ ਗਰੁੱਪ ਹੈ, ਉਹਦੇ ਨਾਲ ਜਿਹੜੇ ਮੁੰਡੇ ਜੁੜੇ ਹੁੰਦੇ ਆ, ਉਹ ਮਹਿਕ ਪੰਡੋਰੀ ਦੇ ਘਰੇ ਜਾਂਦੇ ਆ ਔਰ ਸੁੱਤੇ ਨੂੰ ਨੱਪ ਲੈਂਦੇ ਆ।
ਜੀ।
ਰੱਜ ਕੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ, ਮੌਕੇ ਤੇ ਵੀਡੀਓ ਵੀ ਬਣਾਉਂਦੇ ਆ।
ਜੀ।
ਕੁੱਟਮਾਰ ਕਰਦੇ ਆ, ਨੰਗਾ ਕਰਕੇ ਉਹਦੀ ਵੀਡੀਓ ਬਣਾਉਂਦੇ ਆ। ਔਰ ਉਸ ਕੁੱਟਮਾਰ ਦੇ ਦੌਰਾਨ ਜਿਹੜਾ ਇਹ ਮਹਿਕ ਪੰਡੋਰੀ ਹੈ, ਇਹ ਜਿਵੇਂ ਕਹਿੰਦੇ ਨੇ ਟਟੂਆ ਖਾ ਗਿਆ ਬਟੂਆ, ਫਿਰ ਵੀ ਟਟੂਏ ਦਾ ਟਟੂਆ, ਇਹਨੇ ਦੋ ਮੁੰਡਿਆਂ ਦਾ ਕਤਲ ਕਰਵਾਤਾ ਤੇ ਅਜੇ ਫਿਰ ਵੀਡੀਓ ਪਾ ਕੇ ਕਹਿੰਦਾ ਹੈ ਕਿ ਸਾਡਾ ਤਾਂ ਸਮਝੌਤਾ ਹੋ ਗਿਆ ਸੀ।
ਬਿਲਕੁਲ।
ਜਦੋਂ ਮਹਿਕ ਪੰਡੋਰੀ ਦੀ ਕੁੱਟਮਾਰ ਹੁੰਦੀ ਹੈ, ਉੱਥੇ ਉਹਦੇ ਕੇਸ ਵੀ ਖੁੱਲ ਜਾਂਦੇ ਆ।
ਬਿਲਕੁਲ।
ਔਰ ਮਸਲਾ ਥੋੜਾ ਜਿਹਾ ਸਿੱਖੀ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਕਿ ਜਿਹੜੇ ਕੁੱਟਮਾਰ ਕਰਨ ਵਾਲਾ ਗਰੁੱਪ ਸੀਗਾ jass Dhaliwal ਹੋਰ ਦਾ, ਕਿ ਉਹਨਾਂ ਨੇ ਜੀ ਉਹਦੇ ਕੇਸਾਂ ਤੋਂ ਉਹਨੂੰ ਨੰਗਾ ਕਰਤਾ।
ਜੀ। ਬਿਲਕੁਲ।
ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ।
ਜੀ।
ਉਸ ਤੋਂ ਬਾਅਦ ਅਸਲੀ ਜਿਹੜੀ ਲੜਾਈ ਹੈ ਉਹ ਸ਼ੁਰੂ ਹੁੰਦੀ ਹੈ।
ਬਿਲਕੁਲ।
ਇਹਦੇ ਵਿੱਚ ਐਂਟਰੀ ਹੋ ਜਾਂਦੀ ਹੈ ਜਿਹੜਾ ਪਾਕਿਸਤਾਨੀ ਡੌਨ ਹੈ ਸ਼ਹਿਜ਼ਾਦ ਭੱਟੀ।
ਸ਼ਹਿਜ਼ਾਦ ਭੱਟੀ। ਬਿਲਕੁਲ।
ਸ਼ਹਿਜ਼ਾਦ ਭੱਟੀ ਵੀ ਇੱਕਦਮ ਆ ਕੇ ਬਿਆਨ ਦੇ ਦਿੰਦਾ ਹੈ ਕਿ ਇਸ ਮੁੰਡੇ ਦੇ ਨਾਲ ਮਾੜਾ ਹੋਇਆ, ਮੈਂ ਖੜਾ ਇਹਦੇ ਨਾਲ।
ਬਿਲਕੁਲ। ਜੀ ਬਿਲਕੁਲ।
ਔਰ ਸ਼ਹਿਜ਼ਾਦ ਭੱਟੀ ਦਾ ਆਪਾਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਕੋਈ ਵੀ ਘਟਨਾ ਵਾਪਰਦੀ ਹੈ ਨਾਲ ਦੀ ਨਾਲ ਹੀ ਆ ਕੇ ਪੰਜਾਬ ਦੇ ਮੁੱਦੇ ਤੇ ਬਿਆਨ ਦਿੰਦਾ ਹੈ।
ਬਿਲਕੁਲ।
ਜਿਵੇਂ ਬੀਤੇ ਦਿਨ ਹੁਸ਼ਿਆਰਪੁਰ ਵਾਲਾ ਮਾਮਲਾ ਹੋਇਆ ਸੀਗਾ, ਉੱਥੇ ਇੱਕ ਪ੍ਰਵਾਸੀ ਵੱਲੋਂ ਇੱਕ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਗਿਆ ਸੀ ਤੇ ਉੱਥੇ ਵੀ ਜਿਹੜਾ ਸ਼ਹਿਜ਼ਾਦ ਭੱਟੀ ਹੈ ਇਹ ਲਾਈਵ ਆ ਕੇ ਇਸ ਨੇ ਕਿਹਾ ਸੀ ਕਿ ਕੋਈ ਵੀ ਬੰਦਾ ਆ ਕੇ ਇਹਦੀ ਸੇਵਾ ਲੈ ਸਕਦਾ ਹੈ, ਇਸ ਨੂੰ ਖਤਮ ਕਰ ਸਕਦਾ ਹੈ।
ਜੀ।
ਔਰ ਉਹ ਇੱਕ ਤਰ੍ਹਾਂ ਨਾਲ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਬਲਦੀ ਨੂੰ ਹਵਾ ਦੇਣ ਵਾਲਾ ਕੰਮ ਕਰਦਾ ਹੈ।
ਬਿਲਕੁਲ। ਬਿਲਕੁਲ।
ਸ਼ਹਿਜ਼ਾਦ ਭੱਟੀ ਦੀ ਵੀ ਇਸ ਕੇਸ ਦੇ ਵਿੱਚ ਐਂਟਰੀ ਹੁੰਦੀ ਹੈ। ਮਹਿਕ ਪੰਡੋਰੀ ਦੀ ਕੁੱਟਮਾਰ ਵਾਲੀ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤਾਂ ਜਿਹੜਾ jass Dhaliwal ਤੇ ਜਿਹੜਾ ਮੁੰਡਾ ਦੂਜਾ ਹੈਗਾ Arsh ghulla, ਇਹਨਾਂ ਦਾ ਗਰੁੱਪ ਦੋ ਦਿਨਾਂ ਬਾਅਦ, ਬੀਤੇ ਇੱਕ ਦੋ ਦਿਨ ਪਹਿਲਾਂ ਕੀ ਕਰਦਾ ਹੈ ਕਿ ਇੱਕ ਸਲਾਹ ਬਣਾਉਂਦਾ ਕਿ ਆਪਾਂ ਚਲੋ ਯਾਰ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਇਸ ਗੱਲ ਦੀ ਆਪਾਂ ਮਾਫੀ ਮੰਗਦੇ ਹਾਂ ਕਿ ਯਾਰ ਅਸੀਂ ਕੁੱਟਮਾਰ ਦੌਰਾਨ ਉਹਦੇ ਕੇਸ ਖੋਲ੍ਹਤੇ।
ਬਿਲਕੁਲ। ਬਿਲਕੁਲ।
ਤੇ ਜਦੋਂ ਜਾ ਰਹੇ ਹੁੰਦੇ ਆ ਤਾਂ ਗੱਡੀਆਂ 'ਚ ਹੁੰਦੇ ਆ ਜਿਹੜੇ ਅਰਸ਼ ਧਾਲੀਵਾਲ ਹੋਰੀ ਜਾਂ ਅਰਸ਼ ਘੁੱਲੇ ਹੋਰ ਨੇ, jass Dhaliwal, Arsh ghulla, ਇਹ ਫਾਟਕ ਤੋਂ ਅਗਲੀਆਂ ਅੱਗੇ ਲੰਘ ਜਾਂਦੇ ਆ ਗੱਡੀਆਂ 'ਚ।
ਜੀ। ਜੀ। ਠੀਕ ਹੈ।
ਜਿਹੜੇ ਨੌਜਵਾਨਾਂ ਦਾ ਕਤਲ ਹੁੰਦਾ, ਦੋ ਨੌਜਵਾਨਾਂ ਦਾ, ਫਾਟਕ ਬੰਦ ਹੋ ਜਾਂਦਾ, ਉਹਨਾਂ ਦੀ ਗੱਡੀ ਪਿੱਛੇ ਰਹਿ ਜਾਂਦੀ ਹੈ।
ਬਿਲਕੁਲ। ਜੀ। ਬਿਲਕੁਲ।
ਇਹ ਦੋ ਬੱਚੇ ਉਹ ਹੈ, ਇਹ ਨੌਜਵਾਨ ਉਹ ਹੈ ਜਿਨ੍ਹਾਂ ਦਾ ਕੋਈ ਪੁਲਿਸ 'ਚ ਕ੍ਰਿਮੀਨਲ ਰਿਕਾਰਡ ਨਹੀਂ ਅਜੇ।
ਬਿਲਕੁਲ।
ਮਤਲਬ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਇਹ ਨਹੀਂ ਹੈਗਾ ਬਾਈ ਵਾਲਾ ਕਲਚਰ ਕਿ ਮੈਂ ਬਾਈ ਨਾਲ ਆ, ਜਾਂ ਚੜ੍ਹਦੀ ਉਮਰ ਦੇ ਮੁੰਡੇ ਸੀ, ਚੜ੍ਹਦੀ ਉਮਰ ਵਾਲੇ ਮੁੰਡੇ ਸੀ।
ਬਿਲਕੁਲ। ਚੜ੍ਹਦੀ ਬਰੇਸ ਦੇ ਸੀ। ਬਿਲਕੁਲ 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 ਬਿਲਕੁਲ।
ਪੰਜਾਬ ਦੇ ਵਿੱਚ ਅੱਜ ਇੱਕ ਕਲਚਰ ਚੱਲ ਰਿਹਾ ਹੈ, ਕਾਲਜਾਂ ਦੇ ਵਿੱਚ ਦੇਖੋਗੇ ਅਸੀਂ ਜੀ ਫਲਾਣੇ ਗਰੁੱਪ ਨਾਲ ਆ, ਅਸੀਂ Jaggubhagwanpuria ਗਰੁੱਪ ਨਾਲ ਆ ਜੀ, ਅਸੀਂ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਆ ਜੀ, ਅਸੀਂ ਬਾਈ ਨਾਲ ਆ।
ਬਿਲਕੁਲ। ਕਾਫੀ ਗਰੁੱਪਿਜ਼ਮ ਜਿਹੜਾ ਚੱਲ ਰਿਹਾ ਜ਼ਿਆਦਾ ਹੀ, ਬਹੁਤ ਜ਼ਿਆਦਾ ਹੀ।
ਬਿਲਕੁਲ ਬਿਲਕੁਲ, ਇਹ ਗਰੁੱਪਿਜ਼ਮ ਚੱਲ ਰਿਹਾ। ਤੇ ਇਸੇ ਕਰਕੇ ਗੁਰਦੀਪ ਜਿਹੜੇ ਇਹ ਮੁੰਡਿਆਂ ਦਾ ਕਤਲ ਹੋਇਆ, ਜਿਹੜੇ ਨੇ ਜ਼ਿੰਮੇਵਾਰੀ ਲਈ ਹੈ, ਇਹਨਾਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ ਮੰਨੂ Ghaanshampuria, ਉਸ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਇਹਨਾਂ ਦਾ ਕਤਲ ਕੀਤਾ।
ਬਿਲਕੁਲ। ਜੀ। ਬਿਲਕੁਲ।
ਇੱਕ ਮੁੰਡੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਦੂਸਰੇ ਲੜਕੇ ਦੀ ਅਗਲੇ ਦਿਨ ਮੌਤ ਹੁੰਦੀ ਹੈ ਹਸਪਤਾਲ ਦੇ ਵਿੱਚ।
ਬਿਲਕੁਲ। ਬਿਲਕੁਲ।
Shamarveer ਤੇ ਸੌਰਵੀਰ, ਇਹ ਦੋ ਲੜਕੇ ਸੀਗੇ ਜਿਨ੍ਹਾਂ ਦਾ ਕਤਲ ਹੁੰਦਾ ਹੈ kairon Fatak ਦੇ ਉੱਤੇ, ਗੋਲੀਆਂ ਮਾਰੀਆਂ ਜਾਂਦੀਆਂ ਨੇ ਇਹਨਾਂ ਨੂੰ।
ਬਿਲਕੁਲ। ਜੀ। ਬਿਲਕੁਲ।
ਔਰ ਇਹ ਮੁੰਡੇ ਉਹ ਨੇ ਜਿਹੜੇ ਉੱਥੇ ਜਾ ਰਹੇ ਸੀਗੇ ਜਿੱਥੇ ਧਾਰਮਿਕ ਸਥਾਨ ਤੇ ਜਾ ਕੇ ਇਹਨਾਂ ਨੇ ਕੇਸਾਂ ਦੀ ਜਿਹੜੀ ਹੋ ਸਕਦਾ ਹੈ ਇੱਥੋਂ ਤੱਕ ਵੀ ਜਿਹੜੇ ਪੁਲਿਸ ਦੇ ਸੋਰਸਸ ਨੇ ਉਹਨਾਂ ਤੋਂ ਇਹ ਖਬਰ ਮਿਲੀ ਹੈ ਕਿ ਜਿਹੜੇ ਦੋ ਮੁੰਡਿਆਂ ਦਾ ਕਤਲ ਹੋਇਆ, ਇਹ ਮਹਿਕ ਪੰਡੋਰੀ ਦੀ ਕੁੱਟਮਾਰ ਦੇ ਵਿੱਚ ਵੀ ਸ਼ਾਮਲ ਨਹੀਂ ਸੀ, ਕੁੱਟਮਾਰ ਵਾਲੀ ਜਗ੍ਹਾ ਤੇ ਸ਼ਾਮਲ ਨਹੀਂ ਸੀ।
ਬਿਲਕੁਲ ਬਿਲਕੁਲ
ਇਹਨਾਂ ਤੋਂ ਇੱਕ ਮੁੰਡੇ ਦਾ ਜਿਹੜਾ ਮਾਮੇ ਦਾ ਮੁੰਡਾ ਸ਼ਾਮਲ ਸੀ।
ਜੀ।
ਦੋ ਮੁੰਡਿਆਂ ਦਾ ਜਿਹੜਾ ਦਾ ਕਤਲ ਹੋਇਆ, ਇਹਨਾਂ ਚੋਂ Shamarveer ਦੇ ਮਾਮੇ ਦਾ ਮੁੰਡਾ ਉੱਥੇ ਕੁੱਟਮਾਰ 'ਚ ਸ਼ਾਮਲ ਸੀ।
ਸ਼ਾਮਲ ਸੀ, ਬਿਲਕੁਲ
ਬਾਅਦ ਜਿਵੇਂ ਨਵੇਂ ਬੱਚੇ ਨੇ, ਬਾਈ ਹੋਰ ਨਾਲ ਚੱਲਦੇ ਆ, ਬਾਈ ਹੋਰ ਨਾਲ ਚੱਲਦੇ ਆ।
ਜੀ।
ਸੋ ਜਿਹੜੇ Arsh ghulla ਹੋਰੀ ਨੇ, ਇਹ ਜਾ ਰਹੇ ਸੀਗੇ ਉੱਥੇ ਕਿਸੇ ਧਾਰਮਿਕ ਸਥਾਨ ਤੇ ਮਾਫੀ ਮੰਗਣ ਵੀ ਚਲੋ ਯਾਰ ਸਾਡੇ ਤੋਂ ਕੁੱਟਮਾਰ ਤਾਂ ਹੋ ਗਈ, ਜਾਇਜ਼ ਹੈ, ਪਰ ਉਹਦੇ ਕੇਸਾਂ ਦੀ ਜਿਹੜੀ ਬੇਅਦਬੀ ਹੋਈ ਹੈ ਉਹਦੇ ਲਈ ਅਸੀਂ ਮਾਫੀ ਮੰਗ ਲੈਂਦੇ ਹਾਂ।
ਬਿਲਕੁਲ ਬਿਲਕੁਲ।
ਫਾਟਕ ਬੰਦ ਹੋ ਜਾਂਦਾ, ਉਹ ਅੱਗੇ ਲੰਘ ਜਾਂਦੇ ਆ। ਜਿਹੜੇ ਇਹ ਨੌਜਵਾਨਾਂ ਦਾ ਕਤਲ ਹੁੰਦਾ ਪਿੱਛੇ ਰਹਿ ਜਾਂਦੇ ਆ। ਔਰ ਫਾਟਕ ਟੱਪਣ ਸਾਰੀ ਇਹਨਾਂ ਨੇ ਆਪਣੇ ਪਿੰਡ ਨੂੰ ਵੀ ਹੋ ਸਕਦਾ ਮੁੜਨਾ ਹੋਵੇ, ਜਿਵੇਂ ਦੱਸ ਰਹੇ ਆ ਪਿੰਡ ਵਾਲੇ, ਘਰ ਵਾਲੇ ਦੱਸ ਰਹੇ ਆ, ਪਰਿਵਾਰਕ ਮੈਂਬਰ ਦੱਸ ਰਹੇ ਆ ਕਿ ਇਹਨਾਂ ਨੇ ਉਹ ਨੌਜਵਾਨਾਂ ਦੇ ਨਾਲ ਅੱਗੇ ਨਹੀਂ ਜਾਣਾ ਸੀ, ਇਹਨਾਂ ਨੇ ਪਿੰਡ ਨੂੰ ਮੁੜਨਾ ਸੀ।
ਮੁੜਨਾ, ਬਿਲਕੁਲ ਜੀ
ਪਰ ਜਿਹੜਾ ਮੰਨੂ ਘਨਸ਼ਾਮਪੁਰੀ ਹੈ, ਇਹ ਹੁਣ ਸਮਝਣ ਦੀ ਲੋੜ ਹੈ ਕਿ ਜਿਹੜਾ ਆ ਮਹਿਕ ਪੰਡੋਰੀ ਹੈ ਛੋਟਾ ਜਿਹਾ, ਇਹ ਐਂ ਨਹੀਂ ਬੁੜਕਦਾ ਸੀ।
ਜੀ ਬਿਲਕੁਲ
ਇਹਨੂੰ ਜਿਵੇਂ ਬਾਲ ਨੂੰ ਹਵਾ ਦਿੰਦੇ ਆ ਕੋਈ, ਇਹਨੂੰ ਇੱਕ ਦੂਜੀ ਲੇਅਰ ਵਾਲਾ ਗੈਂਗਸਟਰ ਗਰੁੱਪ ਹੈ ਜਿਹੜਾ ਮੰਨੂ ਘਨਸ਼ਾਮਪੁਰੀ ਹੋਰੀ, ਇਹ ਹਵਾ ਦੇ ਰਹੇ ਸੀ।
ਬਿਲਕੁਲ।
ਇਹ ਕੀ ਕਰਾਉਂਦੇ ਆ ਐਦਾਂ ਦੇ ਸੋਸ਼ਲ ਮੀਡੀਆ ਵਾਲਿਆਂ ਨੂੰ ਹਵਾ ਦੇ ਕੇ ਕਦੇ ਕਿਸੇ ਨੂੰ ਗਾਲਾਂ ਕਢਵਾਤੀਆਂ, ਕਿਸੇ ਵਧੀਆ ਹਸਤੀ ਨੂੰ।
ਬਿਲਕੁਲ।
ਅੱਜ ਜਿਵੇਂ jass Dhaliwal ਹੈ, ਇਹ ਨਵਾਂ ਨਵਾਂ ਮੈਨੂੰ ਲੱਗਦਾ ਇਹ ਮਿਊਜ਼ਿਕ ਲਾਈਨ ਦੇ ਵਿੱਚ ਆਇਆ ਮੁੰਡਾ, ਇਹਦੀ ਬਦਨਾਮੀ ਕਰਵਾਉਣ ਦੇ ਲਈ ਇਹ ਸਾਰੇ ਮਾਝੇ ਨਾਲ ਜੁੜੇ ਨੌਜਵਾਨ ਹੈ।
ਬਿਲਕੁਲ, ਮੁੰਡਾ ਮਿਊਜ਼ਿਕ ਡਾਇਰੈਕਟਰ ਹੈ, ਬਿਲਕੁਲ ਜੀ।
ਜੇ ਆਪਾਂ ਗੱਲ ਕਰੀਏ ਤਾਂ ਮਾਝੇ ਨਾਲ ਜੁੜੇ ਹੋਏ ਸਾਰੇ ਨੌਜਵਾਨ ਹੈ।
ਜੀ ਬਿਲਕੁਲ।
ਮਾਝੇ ਦੇ ਨੌਜਵਾਨਾਂ ਦੇ ਵਿੱਚ ਇਹ ਕੀ ਹੈ ਵੀ ਇਹ ਕੀ ਕਰਦੇ ਆ, ਸਾਰੇ ਇੱਥੇ ਚੰਡੀਗੜ੍ਹ ਮੋਹਾਲੀ ਘੁੰਮਦੇ ਆ, ਇਹ ਆਪ ਤਾਂ ਸਿੱਧੇ ਲੜਦੇ ਨਹੀਂ, ਸਿੱਧਾ ਨਹੀਂ ਲੜਦੇ।
ਬਿਲਕੁਲ। ਹਾਂ, ਸਿੱਧਾ ਤਾਂ ਨਹੀਂ ਲੜਦੇ, ਬਿਲਕੁਲ ਨਹੀਂ ਲੜਦੇ।
ਇਹ ਕੀ ਕਰਦੇ ਆ, ਇੱਕ ਸੋਸ਼ਲ ਮੀਡੀਆ ਵਾਲਾ ਇਨਫਲੂਐਂਸਰ ਜਿਹਾ ਫੜ ਲਿਆ, ਉਹਦੇ ਤੋਂ ਗਾਲਾਂ ਗੂਲਾਂ ਕਢਵਾ ਦਿੰਦੇ ਆ।
ਬਿਲਕੁਲ ਬਿਲਕੁਲ।
ਇਹੀ ਕੰਮ ਕੀਤਾ ਹੈ ਮੰਨੂ ਘਨਸ਼ਾਮਪੁਰੀ ਗਰੁੱਪ ਨੇ।
ਬਿਲਕੁਲ।
jass Dhaliwal ਨੂੰ ਗਾਲਾਂ ਕਢਵਾਈਆਂ, ਉਹਨੂੰ ਬੜਾ ਮੰਦਾ ਚੰਗਾ ਬੋਲਿਆ, ਉਹਨੂੰ ਚੈਲੰਜ ਤੱਕ ਕੀਤਾ ਕਿ ਆ ਕੇ ਪੰਗਾ ਲੈ, ਜੀਜਾ ਭਣੋਈਆ, ਪਤਾ ਨਹੀਂ ਕੀ ਕੁਝ ਬੋਲਿਆ,
ਬਿਲਕੁਲ। ਮਤਲਬ ਉਸ ਨੌਜਵਾਨ ਨੂੰ, ਮਹਿਕ ਪੰਡੋਰੀ ਨੂੰ ਕਾਫੀ ਜ਼ਿਆਦਾ ਬੂਸਟ ਕੀਤਾ ਗਿਆ, ਜਿਹਨੂੰ ਆਪਾਂ ਪੰਜਾਬੀ 'ਚ ਪੰਪ ਦੇ ਦਿੰਦੇ ਵੀ ਕਹਿੰਦੇ ਆ, ਕਾਫੀ ਪੰਪ।
ਪੰਪ ਦੇ ਦਿੰਦੇ ਆ। ਬਿਲਕੁਲ ਬਿਲਕੁਲ
ਉਹਨੇ ਪੰਪਾਂ ਦੇ ਵਿੱਚ ਆ ਕੇ ਕਾਫੀ ਜਿਹੜਾ ਮੰਦਾ ਚੰਗਾ ਬੋਲਿਆ jass Dhaliwal ਉਹਨਾਂ ਨੂੰ।
ਬਿਲਕੁਲ ਗੁਰਦੀਪ, ਇਸ ਜਿਹੜੀ ਸਾਰੀ ਘਟਨਾ ਹੋਈ ਹੈ ਇਹ ਪੰਪਾਂ ਨਾਲ ਹੀ ਹੋਈ ਹੈ। ਪੰਪ ਦਿੱਤੇ ਗਏ ਮਹਿਕ ਪੰਡੋਰੀ ਨੂੰ, ਔਰ ਮਹਿਕ ਪੰਡੋਰੀ ਦੀਆਂ ਸਾਰੀਆਂ ਵੀਡੀਓ ਚੱਕ ਕੇ ਦੇਖ ਲਓ, ਹੁਣ ਤੱਕ ਜਿੰਨੀਆਂ ਉਹਨੇ ਰੀਲਾਂ ਪਾਈਆਂ ਨੇ ਸੋਸ਼ਲ ਮੀਡੀਆ ਤੇ, ਹਰ ਇੱਕ ਦੇ ਵਿੱਚੋਂ ਜਾਂ ਤਾਂ ਸਿੱਧੀਆਂ ਗਾਲਾਂ ਕੱਢ ਰਿਹਾ ਕਿਸੇ ਨੂੰ, ਜਾਂ ਫਿਰ ਸ਼ਹਿਰੋ ਸ਼ਾਇਰੀ ਨਾਲ ਕਿਸੇ ਦੀ ਬਦਨਾਮੀ ਕਰ ਰਿਹਾ।
ਬਿਲਕੁਲ ਜੀ। ਬਿਲਕੁਲ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਕੁੜੀਆਂ, ਉਹਨਾਂ ਨੂੰ ਰਿਪਲਾਈ ਵੀ ਆਪਣੇ ਢੰਗ ਦੇ ਨਾਲ ਉਹ ਕਰਦਾ ਹੈ, ਮਤਲਬ ਕੁੜੀਆਂ ਦੇ ਉੱਪਰ ਜਿਹਨੂੰ ਆਪਾਂ ਤਵਾ ਲਾਣਾ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਜ਼ਿਆਦਾ ਉਹਦੀ ਸ਼ਬਦਾਵਲੀ ਬਹੁਤ ਜ਼ਿਆਦਾ ਗਲਤ ਸੀ।
ਇੰਨੀ ਕੁ ਗੰਦੀ ਸ਼ਬਦਾਵਲੀ ਹੈ ਇਸ ਮਹਿਕ ਪੰਡੋਰੀ ਦੀ। ਜੇ ਮੈਂ ਕਹਾਂ ਤਾਂ ਇਹਨਾਂ ਦੋ ਨੌਜਵਾਨਾਂ ਦੇ ਕਤਲ ਦੇ ਨਾਲ ਮਹਿਕ ਪੰਡੋਰੀ ਦੀ ਸਿੱਧਾ ਸੰਬੰਧ ਹੈ।
ਬਿਲਕੁਲ।
ਹੋ ਸਕਦਾ ਇੱਕ ਦੋ ਦਿਨਾਂ ਦੇ ਵਿੱਚ ਇਹਦੀ ਗ੍ਰਿਫਤਾਰੀ ਵੀ ਹੋ ਜਾਏ ਇਸ ਕਤਲ ਦੇ ਵਿੱਚ, 302 ਦੇ ਵਿੱਚ ਅੰਦਰ ਜਾਊਗਾ ਹੀ ਜਾਊਗਾ।
ਕਾਫੀ ਜ਼ਿਆਦਾ ਖਬਰਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਇਹਦੇ ਕਾਫੀ ਜਿਹੜੇ ਸੁਰਾਗ ਹੈ ਸੋਸ਼ਲ ਮੀਡੀਆ ਤੇ ਮਿਲ ਰਹੇ ਨੇ, ਫੋਟੋਆਂ ਮਿਲ ਰਹੀਆਂ ਨੇ ਕਾਫੀ ਨਾਮੀ ਬੰਦਿਆਂ ਦੇ ਨਾਲ, ਕਾਫੀਆਂ ਦੇ ਨਾਲ ਇਹਦੀ ਜਿਹੜੀ ਗੱਲਬਾਤ ਹੁੰਦੀ ਦਿਖਾਈ ਦੇ ਰਹੀ ਹੈ।
ਬਿਲਕੁਲ
ਕਾਫੀ ਕੁਝ ਇਹਦੇ ਬਾਰੇ ਜਿਹੜਾ ਉੱਭਰ ਕੇ ਆ ਰਿਹਾ ਸੋਸ਼ਲ ਮੀਡੀਆ ਤੇ।
ਬਿਲਕੁਲ ਬਿਲਕੁਲ ਗੁਰਦੀਪ, ਜਦੋਂ ਦੋ ਨੌਜਵਾਨਾਂ ਦਾ ਕਤਲ ਹੋ ਗਿਆ, ਮੰਨੂ ਘਨਸ਼ਾਮਪੁਰੀ ਹੋਰੀ ਇਸ ਦੀ ਜ਼ਿੰਮੇਵਾਰੀ ਲੈ ਲੈਂਦੇ ਆ ਕਿ ਅਸੀਂ ਇਹ ਕਤਲ ਕੀਤਾ ਇਹਨਾਂ ਨੌਜਵਾਨਾਂ ਦਾ।
ਬਿਲਕੁਲ।
ਉਸ ਤੋਂ ਥੋੜੇ ਟਾਈਮ ਬਾਅਦ ਹੀ ਇਹ ਮਹਿਕ ਪੰਡੋਰੀ ਫਿਰ ਇੱਕ ਵੀਡੀਓ ਪਾਉਂਦਾ ਹੈ।
ਜੀ ਜੀ।
ਜਦੋਂ ਉਹਨੂੰ ਪਤਾ ਲੱਗ ਗਿਆ ਕਿ ਕਤਲ ਹੋ ਗਿਆ, ਇੱਕ ਵੀਡੀਓ ਪਾਉਂਦਾ ਹੈ ਕਿ ਸਾਡਾ ਸਮਝੌਤਾ ਹੋ ਗਿਆ।
jass Dhaliwal ਹੋਣਾ ਦੇ ਨਾਲ ਜਿਹੜੀ ਹੁਣ ਵੀਡੀਓ ਆਈ ਇਹਨਾਂ ਦੀ,
ਜਿਹੜੀ ਕੁੱਟਮਾਰ ਦੀ ਵੀਡੀਓ ਆਈ ਸੀ, ਉਸ ਦੇ ਸਬੰਧ 'ਚ ਮਹਿਕ ਪੰਡੋਰੀ ਵੀਡੀਓ ਪਾ ਦਿੰਦਾ ਹੈ, jass Dhaliwal ਵੀ ਕੋਲ ਬੈਠਾ ਉਹਦੇ।
ਬਿਲਕੁਲ ਬਿਲਕੁਲ।
ਉਸ ਵੀਡੀਓ ਦੇ ਵਿੱਚ ਇਹ ਕਹਿ ਦਿੰਦੇ ਆ ਕਿ ਸਾਡਾ ਤਾਂ ਜੀ ਸਮਝੌਤਾ ਹੋ ਗਿਆ।
ਬਿਲਕੁਲ।
ਕਿਉਂ? ਕਿਉਂਕਿ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਗੱਲ ਵੱਧ ਗਈ ਅੱਗੇ ਤੱਕ ਔਰ ਹੁਣ ਸਾਨੂੰ ਵੀ ਅੰਦਰ ਜਾਣਾ ਪੈ ਸਕਦਾ ਹੈ।
ਜੀ।
ਔਰ ਉਹ ਦੱਸ ਰਿਹਾ ਕਿ ਸਾਨੂੰ ਹੁਣ ਫੋਨ ਤੇ ਪਤਾ ਲੱਗਿਆ ਕਿ ਉੱਥੇ ਕਤਲ ਵੀ ਹੋ ਗਿਆ।
ਬਿਲਕੁਲ।
ਮਹਿਕ ਪੰਡੋਰੀ ਦੇ ਬੀਜੇ ਹੋਏ ਕੰਡੇ ਆ ਦੋ ਘਰਾਂ ਦਾ ਚਿਰਾਗ ਬੁਝਾ ਕੇ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਇਹ ਗਾਲਾਂ ਇੰਨੀਆਂ ਕੁ ਖਤਰਨਾਕ ਨੇ, ਕਿਉਂਕਿ ਹੁਣ ਇੱਕ ਗੈਂਗਵਾਰ ਦਾ ਵੀ ਖਤਰਾ ਪੈਦਾ ਹੋ ਗਿਆ ਗੁਰਦੀਪ।
ਬੁਝਾ ਕੇ, ਬਿਲਕੁਲ। ਬਿਲਕੁਲ।
ਜਿਹੜਾ ਮੰਨੂ Ghaanshampuria ਗਰੁੱਪ ਹੈ, ਉਹਨੇ ਉਹ ਦੋ ਨੌਜਵਾਨਾਂ ਨੂੰ ਕਤਲ ਕਰਨ ਦੀ ਜ਼ਿੰਮੇਵਾਰੀ ਲੈ ਲਈ।
ਬਿਲਕੁਲ।
ਤੇ ਮੰਨੂ Ghaanshampuria ਨੂੰ ਜਿਹੜਾ ਚੈਲੰਜ ਕਰਤਾ ਹੈ ਦੂਜਾ ਜਿਹੜਾ ਗਰੁੱਪ ਹੈ ਹੁਣ ਆਪਣਾ Arsh ghulla ਹੋਰ ਦਾ।
ਬਿਲਕੁਲ।
Arsh ghulla ਹੋਰ ਨੇ ਕਹਿਤਾ ਹੈ ਕਿ ਹੁਣ ਤੁਸੀਂ ਵੀ ਤਿਆਰ ਹੋ ਜਾਓ, ਤੁਸੀਂ ਸਾਡੇ ਗਰੁੱਪ ਦੇ ਦੋ ਮੁੰਡੇ ਮਾਰੇ ਹੈ, ਅਸੀਂ ਹੁਣ ਇਹਦਾ ਬਦਲਾ ਲਵਾਂਗੇ।
ਬਿਲਕੁਲ। ਬਿਲਕੁਲ।
ਤੇ ਇੱਥੇ ਕੀ ਹੈ, ਪੰਜਾਬ ਪੁਲਿਸ ਦਾ ਥੋੜਾ ਜਿਹਾ ਫੇਲੀਅਰ ਵੀ ਹੈ।
ਜੀ।
ਵੈਸੇ ਤਾਂ ਕੋਈ ਖਬਰ ਪਾ ਦਈਏ ਛੋਟੀ ਜੀ, ਉਹਨੂੰ 1 ਮਿੰਟ 'ਚ ਡਿਲੀਟ ਕਰਾ ਦਿੰਦੇ ਆ।
ਬਿਲਕੁਲ,
ਬਹੁਤ ਤਕੜਾ ਨੈਟਵਰਕ ਹੈ ਪੰਜਾਬ ਪੁਲਿਸ ਦਾ, ਬੈਨ ਕਰ ਦਿੰਦੇ ਆ।
ਬੈਨ ਕਰ ਦਿੰਦੇ ਨੇ, ਜਿਹੜੇ ਬੰਦ
ਬੜਾ ਤਕੜਾ ਨੈਟਵਰਕ ਬਣਾਇਆ ਪੰਜਾਬ ਪੁਲਿਸ ਨੇ ਹੁਣ।
ਬਿਲਕੁਲ।
ਕੋਈ ਵੀ ਗਲਤ ਪੋਸਟ ਪੈਂਦੀ ਹੈ ਤੇ ਨਾਲ ਦੀ ਨਾਲ ਉਸ ਪੋਸਟ ਨੂੰ ਡਿਲੀਟ ਕਰਵਾ ਦਿੱਤਾ ਜਾਂਦਾ ਹੈ।
ਬਿਲਕੁਲ।
ਪਰ ਜਿਹੜਾ ਇਹ ਮਹਿਕ ਪੰਡੋਰੀ ਹੈ, ਇਹ ਲੰਮੇ ਸਮੇਂ ਤੋਂ ਲੋਕਾਂ ਨੂੰ ਗਾਲਾਂ ਕੱਢਦਾ ਆ ਰਿਹਾ, ਕੋਈ ਇਹਦੇ ਤੇ ਐਕਸ਼ਨ ਨਹੀਂ।
ਜੀ ਬਿਲਕੁਲ।
ਸਿੱਧਾ ਹੀ ਚੈਲੰਜ ਕੀਤਾ ਸੀਗਾ jass Dhaliwal ਨੂੰ ਕਿ ਆ ਜਾ ਟੱਕਰ ਲੈ।
ਬਿਲਕੁਲ।
ਉਦੋਂ ਹੀ ਉਹਦੇ ਚੱਕ ਕੇ 751 ਦਾ ਦੋਨਾਂ ਦੀ ਕਰ ਦਿੰਦੇ, jass Dhaliwal ਦੀ 751 ਕਰ ਦਿੰਦੇ, ਉਹਦੀ 751 ਕਰ ਦਿੰਦੇ।
ਬਿਲਕੁਲ।
ਦੋਨਾਂ ਨੂੰ ਹੀ ਟਿਕਾ ਹੋ ਜਾਣਾ ਸੀਗਾ।
ਮਤਲਬ ਜੇ ਕਾਨੂੰਨ ਦੀ ਦਖਲ ਅੰਦਾਜ਼ੀ ਕਿਸੇ ਵੀ ਤਰ੍ਹਾਂ ਦੀ ਹੁੰਦੀ ਤਾਂ ਇਹ ਜਿਹੜੇ ਦੋ ਕਤਲ ਹੈ ਇਹ ਨਹੀਂ ਹੋਣੇ ਸੀ।
ਬਿਲਕੁਲ ਬਿਲਕੁਲ, ਇਹ ਦੋ ਕਤਲ ਨਹੀਂ ਹੋਣੇ ਸੀ। ਔਰ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦੀ ਗੱਡੀ ਦੇ ਵਿੱਚ ਕੋਈ ਹਥਿਆਰ ਵੀ ਨਹੀਂ, ਨਿਹੱਥੇ ਸੀ ਉਹ ਦੋ ਨੌਜਵਾਨ।
ਬਿਲਕੁਲ।
ਕਿਉਂਕਿ ਉਹ ਵੈਸੇ ਜਿਵੇਂ ਬਾਈ ਵਾਲਾ ਕਲਚਰ ਹੈ, ਬਾਈ ਵਾਲੇ ਕਲਚਰ 'ਚ ਉਹਨਾਂ ਦੇ ਨਾਲ ਗਏ ਸੀਗੇ। ਔਰ ਜਿਹੜਾ ਇਹ 'ਚ Arsh ghulla ਹੈ, ਉਹ Jaggubhagwanpuria ਹੋਰ ਦਾ ਗਰੁੱਪ ਹੈ, prabh malhi ਹੋਰ ਦਾ ਗਰੁੱਪ ਹੈ, ਇਹ ਸਾਰੇ ਇਕੱਠੇ ਨੇ ਔਰ ਇਹਨਾਂ ਨੇ ਬਦਲਾ ਲੈਣ ਦੀ ਪੋਸਟ ਵੀ ਪਾਈ ਹੈ। ਤੇ ਜਿਹੜਾ ਕਤਲ ਕਰਨ ਵਾਲਿਆਂ ਦੇ ਵਿੱਚ ਮੰਨੂ ਘਨਸ਼ਾਮਪੁਰੀ ਵਾਲਾ ਜਿਹੜਾ ਗਰੁੱਪ ਹੈ, ਇਹ ਕਹਿੰਦੇ ਹੈ ਇਹਦੀਆਂ ਤਾਰਾਂ ਦੇਖ ਕਿਵੇਂ ਜੁੜੀਆਂ ਗੁਰਦੀਪ।
ਬਿਲਕੁਲ, ਜੀ।
ਉਹਨਾਂ ਮੁੰਡਿਆਂ ਨਾਲ ਸਿੱਧੀ ਕੋਈ ਦੁਸ਼ਮਣੀ ਤਾਂ ਹੈ ਨਹੀਂ ਸੀ ਮੰਨੂ ਘਨਸ਼ਾਮਪੁਰੀ ਹੋਰ ਦੀ।
ਬਿਲਕੁਲ।
ਦੁਸ਼ਮਣੀ ਕਿੱਥੋਂ ਪਈ? ਮਹਿਕ ਪੰਡੋਰੀ ਦੀ ਕੁੱਟਮਾਰ ਤੋਂ।
ਕੁੱਟਮਾਰ।
ਕਿਉਂ ਮਹਿਕ ਪੰਡੋਰੀ ਨੂੰ ਪੰਪ ਦੇ ਰਹੇ ਸੀਗੇ ਮੰਨੂ Ghaanshampuria ਗਰੁੱਪ?
ਜੀ।
ਮੰਨੂ Ghaanshampuria ਗਰੁੱਪ ਮਹਿਕ ਪੰਡੋਰੀ ਨੂੰ ਪੰਪ ਦੇ ਦੇ ਕੇ jass Dhaliwal ਦੇ ਖਿਲਾਫ ਵੀਡੀਓ ਪਵਾ ਰਹੇ ਸੀ।
ਬਿਲਕੁਲ।
ਜਦੋਂ jass Dhaliwal ਹੋਰੀ, jass Dhaliwal ਦਾ ਗਰੁੱਪ ਮਹਿਕ ਪੰਡੋਰੀ ਦੀ ਕੁੱਟਮਾਰ ਕਰਦਾ ਹੈ, ਵੀਡੀਓ ਬਣਾਉਂਦਾ ਹੈ ਨੰਗਾ ਕਰਕੇ, ਤਾਂ ਉਦੋਂ ਉਸ ਸਮੇਂ ਇੱਕੋ ਗਲਤੀ ਕਰ ਬੈਠਦੇ ਆ ਕਿ ਜਿਹੜਾ ਮੰਨੂ Ghaanshampuria ਗਰੁੱਪ ਦੇ ਮੁੰਡੇ ਹੁੰਦੇ ਆ ਬੱਤੂ ਹੋਰੀ, ਉਹਨਾਂ ਨੂੰ ਗਾਲਾਂ ਕਢਵਾਉਂਦੇ ਆ ਉਹਦੇ ਤੋਂ, ਮਹਿਕ ਪੰਡੋਰੀ,
ਬਿਲਕੁਲ, ਜਿਹਦੇ ਵਿੱਚ ਘੁੱਦਾ ਇੱਕ ਨੌਜਵਾਨ, ਉਹਦਾ ਵੀ ਨਾਮ ਲਿਆ ਜਾਂਦਾ ਕਿ ਉਸ ਨੂੰ ਐਵੇਂ ਕਹਿ ਤੂੰ,
ਬੱਤੂ ਨੂੰ, ਘੁੱਦੇ ਹੋਰ ਨੂੰ, ਇਹਨਾਂ ਨੂੰ ਗਾਲਾਂ ਕਢਵਾਉਂਦੇ ਆ, ਕਿਸੇ ਨੂੰ ਕੁੱਤਾ ਕਹਾਉਂਦੇ ਆ, ਕਿਸੇ ਨੂੰ ਕੁਛ ਕਹਾਉਂਦੇ ਆ।
ਬਿਲਕੁਲ ਬਿਲਕੁਲ।
ਇੱਥੋਂ ਮਤਲਬ ਇਸ ਕਤਲ ਦੀ ਨੀਂਹ ਧਰੀ ਗਈ, ਜਿਹੜੇ ਇਹ ਦੋ ਕਤਲ ਹੋਏ ਆ।
ਜੀ।
ਤਾਂ ਜਿਹੜਾ ਮੰਨੂ Ghaanshampuria ਗਰੁੱਪ ਹੈ, ਉਹ ਨਾਲ ਦੀ ਨਾਲ ਰੇਕੀ ਸ਼ੁਰੂ ਕਰ ਦਿੰਦਾ ਹੈ jass Dhaliwal ਤੇ ਅਰਸ਼ ਹੋਰ ਦੇ ਗਰੁੱਪ ਦੀ।
ਬਿਲਕੁਲ। ਬਿਲਕੁਲ।
ਇਸ ਗਰੁੱਪ ਦੇ ਨਾਲ ਹੀ ਵਿਚਾਰੇ ਆ ਬਾਈ ਬਾਈ ਕਹਿਣ ਵਾਲੇ ਦੋ ਮੁੰਡੇ ਨਵੇਂ ਜੁੜੇ ਹੋਏ ਸੀ, ਇਹ ਵੀ ਉਸ ਗਰੁੱਪ ਦੇ ਨਾਲ ਹੀ ਘੁੰਮ ਰਹੇ ਸੀਗੇ।
ਜੀ।
ਭਾਵੇਂ ਪਹਿਲਾਂ ਸਮਝੌਤਾ ਹੋ ਗਿਆ, ਸਮਝੌਤਾ ਹੋਣ ਤੋਂ ਬਾਅਦ ਮਹਿਕ ਧਾਲੀਵਾਲ ਤੇ ਆਪਣਾ ਮਹਿਕ ਪੰਡੋਰੀ ਤੇ jass Dhaliwal ਗਰੁੱਪ ਦਾ ਸਮਝੌਤਾ ਹੋ ਗਿਆ।
ਬਿਲਕੁਲ।
ਸਮਝੌਤਾ ਹੋਣ ਤੋਂ ਬਾਅਦ ਜਿਹੜਾ ਇਹ ਗਰੁੱਪ ਸੀ, ਹੋ ਸਕਦਾ jass Dhaliwal ਵੀ ਉਸ ਗਰੁੱਪ ਦੇ ਵਿੱਚ ਨਾਲ ਹੋਵੇ, ਅਰਸ਼ ਵੀ, ਅਰਸ਼ ਤਾਂ ਨਾਲ ਹੀ ਸੀ, ਸ਼ਾਇਦ ਉਹ ਅਗਲੀਆਂ ਗੱਡੀਆਂ ਦੇ ਵਿੱਚ ਅਰਸ਼ ਸੀ ਜਿਹੜੀਆਂ ਫਾਟਕ ਤੋਂ ਅੱਗੇ ਲੰਘ ਗਈਆਂ ਸੀਗੀਆਂ।
ਜੀ। ਅੱਗੇ ਲੰਘੇ ਸੀ, ਬਿਲਕੁਲ।
ਤੇ ਉਹਦੇ ਵਿੱਚ ਕੀ ਹੁੰਦਾ ਹੈ, Arsh ghulla ਸੀਗਾ ਜਿਹੜਾ, ਉਹ ਜਦੋਂ ਅੱਗੇ ਲੰਘ ਜਾਂਦੀਆਂ ਨੇ ਗੱਡੀਆਂ ਪਿੱਛੇ ਰਹਿ ਗਈਆਂ, ਦੋ ਨੌਜਵਾਨ ਸੀ ਜਿਹੜੇ ਉਹ ਗੱਡੀ ਪਿੱਛੇ ਰਹਿ ਜਾਂਦੀ, ਉਹਨਾਂ ਦਾ ਕਤਲ ਹੁੰਦਾ ਹੈ।
ਬਿਲਕੁਲ।
ਅਸਲੀ ਕਤਲ ਦੀ ਵਜ੍ਹਾ ਇਹ ਹੈ ਕਿ ਜਿਹੜੀ ਮਹਿਕ ਪੰਡੋਰੀ ਨੇ ਪੋਸਟ ਪਾਈ ਹੈ, ਗਾਲਾਂ ਕੱਢੀਆਂ ਨੇ, ਗਾਲਾਂ ਕੱਢਣ ਤੋਂ ਬਾਅਦ jass Dhaliwal ਹੋਰ ਆ ਕੇ ਉਹਦੀ ਕੁੱਟਮਾਰ ਕਰਦੇ ਆ।
ਸੋਸ਼ਲ ਮੀਡੀਆ, ਬਿਲਕੁਲ। ਜੀ।
ਕੁੱਟਮਾਰ ਕਰਨ ਤੋਂ ਬਾਅਦ ਉਸੇ ਮਹਿਕ ਪੰਡੋਰੀ ਤੋਂ ਮੰਨੂ ਘਣਸ਼ਾਮਪੁਰੀਏ ਦੇ ਗਰੁੱਪ ਵਾਲੇ ਘੁੱਦੇ ਹੋਰੀ ਬੱਤੂ ਹੋਰ ਨੂੰ ਗਾਲਾਂ ਕਢਵਾਉਂਦੇ ਆ ਮਹਿਕ ਪੰਡੋਰੀ ਦੇ ਮੂੰਹ ਤੋਂ ਹੀ।
ਬਿਲਕੁਲ।
ਮਹਿਕ ਪੰਡੋਰੀ ਇੱਕ ਜਰੀਆ ਬਣ ਗਿਆ ਔਰ ਸਿੱਧਾ ਸੰਬੰਧ ਹੈ ਇਸ ਕਤਲ ਦੇ ਨਾਲ ਮਹਿਕ ਪੰਡੋਰੀ ਦਾ, ਕਿਉਂਕਿ ਸ਼ੁਰੂ ਤੋਂ ਹੀ ਲਗਾਤਾਰ ਗਲਤ ਪੋਸਟਾਂ ਪਾਉਣ ਦੇ ਵਿੱਚ ਮਹਿਕ ਪੰਡੋਰੀ ਅੱਗੇ।
ਜੀ। ਬਿਲਕੁਲ।
ਜਦੋਂ jass Dhaliwal ਉੱਥੇ ਨਹੀਂ ਪਹੁੰਚਦਾ ਉਹਦੇ ਦੱਸੇ ਜਗ੍ਹਾ ਤੇ, ਜਦੋਂ ਮਹਿਕ ਪੰਡੋਰੀ ਚੈਲੰਜ ਕਰਦਾ ਕਿ ਆ ਜਾ ਬਦਲਾ ਲੈਣਾ, ਮੇਰੇ ਨਾਲ ਆ ਕੇ ਲੜ, ਇਹ ਕਰ, ਪੁੱਠੀਆਂ ਸਿੱਧੀਆਂ ਗਾਲਾਂ ਕੱਢਦਾ, ਫੇਰ ਜਦੋਂ ਨਹੀਂ ਪਹੁੰਚਦਾ ਫੇਰ ਇੱਕ ਕਾਲੇ ਰੰਗ ਦੀ ਸਕਾਰਪੀਓ ਤੇ ਬੈਠ ਕੇ ਵੀਡੀਓ ਪਾਉਂਦਾ ਕਿ ਆਏ ਨਹੀਂ ਤੁਸੀਂ।
ਬਿਲਕੁਲ। ਬਿਲਕੁਲ।
ਫੇਰ ਅੱਕ ਕੇ ਉਹ ਕਹਿੰਦੇ ਵੀ ਮਰਦਾ ਕੀ ਨਾ ਕਰਦਾ, ਬੰਦਾ ਘਰੇ ਪਹੁੰਚਦਾ।
ਬਿਲਕੁਲ।
ਘਰੇ ਪਹੁੰਚ ਕੇ ਕੁੱਟਮਾਰ ਕਰਦੇ ਆ ਤੇ ਅਸਲੀ ਬੀਜ ਬੀਜਿਆ ਗਿਆ ਜਦੋਂ ਮੰਨੂ ਘਣਸ਼ਾਮਪੁਰੀਏ ਗਰੁੱਪ ਦੇ ਬੱਤੂ ਤੇ ਘੁੱਦੇ ਹੋਰ ਦੇ ਖਿਲਾਫ ਉਹਨਾਂ ਨੇ ਉਹਨੂੰ ਗਾਲਾਂ ਕਢਵਾਤੀਆਂ।
ਬਿਲਕੁਲ।
ਤੇ ਉੱਥੋਂ ਹੀ ਮਤਲਬ ਉਹਨਾਂ ਨੇ ਰੇਕੀ ਸ਼ੁਰੂ ਕਰਤੀ। ਰੇਕੀ ਦੇ ਦੌਰਾਨ ਕੀ ਹੁੰਦਾ ਹੈ, ਉਹ ਇੱਕ ਗਰੁੱਪ ਅੱਗੇ ਲੰਘ ਜਾਂਦਾ, ਦੋ ਮੁੰਡੇ ਪਿੱਛੇ ਰਹਿ ਜਾਂਦੇ ਨੇ ਤੇ ਇਹਨਾਂ ਦੇ ਗੋਲੀਆਂ ਵੱਜਦੀਆਂ ਨੇ ਤੇ ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਦੂਜੇ ਨੌਜਵਾਨ ਦੀ ਅਗਲੇ ਦਿਨ ਮੌਤ ਹੋ ਜਾਂਦੀ ਹੈ।
ਮੌਤ। ਇੱਕ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਵੱਡੇ ਗੈਂਗਸਟਰ ਨੇ ਉਹ ਤਾਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਆਪ ਤਾਂ ਬਾਹਰ ਆ ਕੇ ਉਹ ਲੜ ਨਹੀਂ ਸਕਦੇ, ਜਾਂ ਫਿਰ ਹੁਣ ਕਾਨੂੰਨ ਦੇ ਜਿਹੜੇ ਹੱਥ ਨੇ ਕਹਿ ਦਿੰਦੇ ਆਪਾਂ, ਬਹੁਤ ਸਾਰੇ ਲੰਬੇ ਨੇ, ਜਦੋਂ ਕਾਨੂੰਨ ਆਪਣੀ ਆਈ ਤੇ ਆਂਦਾ ਇਹਨਾਂ ਨੂੰ ਪਤਾਲ ਦੇ ਵਿੱਚੋਂ ਵੀ ਕੱਢ ਲੈਂਦਾ।
ਬਿਲਕੁਲ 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 ਬਿਲਕੁਲ
ਹੁਣ ਉਹ ਬਾਹਰ ਤਾਂ ਆ ਕੇ ਲੜ ਨਹੀਂ ਸਕਦੇ, ਤਾਂ ਇਸ ਤਰ੍ਹਾਂ ਦੇ ਜਿਹੜੇ ਨਵੇਂ-ਨਵੇਂ ਸ਼ੋਰ ਨੇ ਜਿਹੜੇ ਛੋਟੇ ਉੱਠਦੇ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਇਹਨਾਂ ਨੂੰ ਬੂਸਟ ਕਰ ਦਿੰਦੇ ਨੇ, ਕਿਉਂਕਿ ਨਵੀਂ ਪਨੀਰੀ ਨੂੰ ਚਾਅ ਹੁੰਦਾ ਕਿ ਫਲਾਣਾ ਗੈਂਗਸਟਰ ਮੇਰੇ ਨਾਲ ਆ ਜਾਂ ਮੇਰੇ ਤੇ ਹੱਥ ਆ, ਇੱਕ ਫਤੂਰ ਜਿਹਾ ਹੁੰਦਾ ਚੜ੍ਹਦੀ ਜਵਾਨੀ ਦੇ ਵਿੱਚ।
ਹੂੰ ਬਿਲਕੁਲ ਹੂੰ ਹੂੰ ਬਿਲਕੁਲ। ਫਤੂਰ ਹੁੰਦਾ ਹੈ। ਦੇਖੋ ਕਾਲਜਾਂ ਦੇ ਵਿੱਚ ਪੋਸਟਰ ਲੱਗਦੇ ਆਹ ਪ੍ਰਧਾਨ ਬਣ ਗਿਆ, ਉਹਦੇ ਪੋਸਟਰ ਲੱਗ ਗਏ, ਦੂਜਿਆਂ ਨੇ ਆ ਕੇ ਫਾੜ ਤੇ ਲੜਾਈ ਹੋ ਗਈ।
ਬਿਲਕੁਲ। ਬਿਲਕੁਲ।
ਹੁਣ ਨੌਜਵਾਨਾਂ 'ਚ ਕੀ ਲਹਿਰ ਚੱਲ ਪਈ ਹੈ? ਬਾਈ ਵਾਲੀ ਲਹਿਰ, ਕਿ ਅਸੀਂ ਬਾਈ ਲਾਰੈਂਸ ਦੇ ਨਾਲ ਆ, ਅਸੀਂ ਬਾਈ ਜੱਗੂ ਹੋਰਾਂ ਦੇ ਨਾਲ ਆ।
ਜੀ।
ਆਹ ਬਾਈ ਵਾਲਾ ਕਲਚਰ ਅੱਜ ਸਾਡੇ ਪੰਜਾਬ ਦੇ ਸੂਝਵਾਨ ਮਾਪਿਆਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਤੇ ਗਹਿਰੀ ਨਿਗਾਹ ਰੱਖੋ, ਕਿਤੇ ਤੁਹਾਡਾ ਬੱਚਾ ਵੀ ਬਾਈ ਕਲਚਰ ਦੇ ਵਿੱਚ ਨਾ ਫਸ ਕੇ ਐਦਾਂ ਕਤਲ ਹੋ ਜੇ ਜਿੱਦਾਂ ਦੋ ਘਰਾਂ ਦੇ ਚਿਰਾਗ ਬੁਝ ਗਏ ਨੇ।
ਬਿਲਕੁਲ। ਜੀ। ਜੀ।
ਔਰ ਇਹ ਦੋ ਘਰਾਂ ਦੇ ਜਿਹੜੇ ਚਿਰਾਗ ਬੁਝੇ ਨੇ, ਇਹ ਮੁੰਡਿਆਂ ਦਾ ਕੋਈ ਕੱਲ ਪਹਿਲਾਂ ਉਸ ਤੋਂ ਪਹਿਲਾਂ ਕ੍ਰਿਮੀਨਲ ਰਿਕਾਰਡ ਨਹੀਂ ਸੀ, ਕੋਈ ਕਿਸੇ ਲੜਾਈ 'ਚ ਸ਼ਾਮਲ ਨਹੀਂ ਸੀ, ਇਹ ਕਿਸੇ ਝਗੜੇ 'ਚ ਇਹਨਾਂ ਦਾ ਪਰਚਾ ਨਹੀਂ ਹੋਇਆ ਸੀ ਪੁਲਿਸ ਅਨੁਸਾਰ, ਪਰ ਕਤਲ ਹੋ ਗਿਆ ਇੱਕ ਸੋਸ਼ਲ ਮੀਡੀਆ ਤੇ ਪਾਈਆਂ ਹੋਈਆਂ ਵੀਡੀਓ ਕਰਕੇ, ਜਿਹਦੇ ਵਿੱਚ ਸਿੱਧਾ ਸਿੱਧਾ ਸੰਬੰਧ ਮਹਿਕ ਪੰਡੋਰੀ ਤੇ ਆ ਕੇ ਖੜਦਾ ਹੈ ਕਿ ਕੰਡੇ ਬੀਜਣ ਵਾਲਾ ਮਹਿਕ ਪੰਡੋਰੀ ਸੀ।
ਬਿਲਕੁਲ। ਜੀ। ਜੀ।
ਦੋ ਗੈਂਗਸਟਰ ਗਰੁੱਪਾਂ ਦੀ ਆਪਸ ਦੇ ਵਿੱਚ ਝਗੜਾ ਹੈ, ਮੰਨੂ ਘਣਸ਼ਾਮਪੁਰੀ ਹੋਰੀ ਇਹਦੇ ਤੋਂ ਗਲਤ ਬੁਲਵਾਉਂਦੇ ਸੀ ਮਹਿਕ ਪੰਡੋਰੀ ਤੋਂ ਤੇ ਗਾਲਾਂ ਕਢਾਉਂਦੇ ਸੀ jass Dhaliwal ਹੋਰਾਂ ਨੂੰ, ਤੇ jass Dhaliwal ਹੋਰਾਂ ਨੇ ਮਹਿਕ ਪੰਡੋਰੀ ਕੁੱਟਤਾ।
ਬਿਲਕੁਲ। ਜੀ।
ਮਹਿਕ ਪੰਡੋਰੀ ਦਾ ਤੇ jass Dhaliwal ਨੇ ਆ ਕੇ ਸਮਝੌਤਾ ਕਰ ਲਿਆ, ਪਰ ਮੰਨੂ Ghaanshampuria ਇਸ ਗੱਲ ਦੀ ਖਿੱਚ ਖਾ ਗਏ ਕਿ ਸਾਡੇ ਗਰੁੱਪ ਦੇ ਮੁੰਡਿਆਂ ਨੂੰ ਗਾਲਾਂ ਕਢਵਾਈਆਂ jass Dhaliwal ਦੇ ਗਰੁੱਪ ਨੇ ਮਹਿਕ ਪੰਡੋਰੀ ਤੋਂ, ਉਸ ਦਾ ਬਦਲਾ ਲੈਣ ਲਈ ਟਰੈਪ ਲਾਇਆ ਔਰ ਇਸ ਟਰੈਪ ਦੇ ਵਿੱਚ ਫਸ ਗਏ ਦੋ ਨਿਹੱਥੇ ਉਹ ਨੌਜਵਾਨ।
ਬਿਲਕੁਲ। ਨੌਜਵਾਨ। ਅੱਛਾ, ਇਹ ਸਾਰੇ ਕਾਟੋ ਕਲੇਸ਼ ਦੇ ਵਿਚਕਾਰ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੂੰਗਾ।
ਹੂੰ
ਦੇਖੋ, ਜਿਹੜਾ ਪੰਜਾਬ ਹੈ, ਸਾਡਾ ਪੰਜਾਬ ਬਹੁਤ ਹੀ ਮਹਾਨ ਯੋਧਿਆਂ ਨੂੰ ਇਸ ਧਰਤੀ ਨੇ ਜਨਮ ਦਿੱਤਾ।
ਬਿਲਕੁਲ। ਹੂੰ
ਬਹੁਤ ਬਹਾਦਰ ਮਾਵਾਂ ਹੋਈਆਂ ਨੇ ਸਾਡੀ ਕੌਮ ਦੇ ਵਿੱਚ। ਪੰਜਾਬ ਦੇ ਬੱਚੇ ਬੱਚੇ ਦੇ ਅੰਦਰ ਉਹ ਬਲੱਡ ਹੈ, ਅਣਖੀ ਬਲੱਡ ਹੈ।
ਹੂੰ
ਇਹ ਹਰ ਇੱਕ ਚੀਜ਼ ਨੂੰ ਬੜੀ ਬਾਖੂਬੀ ਤਰੀਕੇ ਦੇ ਨਾਲ ਸਮਝਦੇ ਨੇ ਜੇ ਸਹੀ ਤਰੀਕੇ ਨੂੰ ਜਾਣ।
ਬਿਲਕੁਲ
ਇਹਨਾਂ ਨੂੰ ਗੁੰਮਰਾਹ ਵੀ ਕਿਤੇ ਨਾ ਕਿਤੇ ਕੀਤਾ ਜਾ ਰਿਹਾ।
ਬਿਲਕੁਲ।
ਦੂਜੀ ਗੱਲ, ਪੰਜਾਬ ਦੇ ਵਿੱਚ ਬਹੁਤ ਸਾਰੇ ਪੋਡਕਾਸਟ ਕਰਨ ਵਾਲੇ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ, ਪਹਿਲਾਂ ਆਪਾਂ ਕਹਿੰਦੇ ਸੀ ਕਿ ਕਲਾਕਾਰ ਜੰਮਦਾ, ਅੱਜ ਕੱਲ੍ਹ ਹਰ ਘਰ ਦੇ ਵਿੱਚ ਐਂਕਰ ਜੰਮ ਪਿਆ।
ਐਂਕਰ ਜੰਮ ਪਿਆ, ਪੋਡਕਾਸਟ ਕਰਨ ਵਾਲੇ ਜੰਮ
ਆਪਣੇ ਦੋ ਮਾਈਕ ਰੱਖ ਕੇ ਕਿਤੇ ਵੀ ਬਹਿ ਜਾਂਦੇ ਨੇ ਪੋਡਕਾਸਟ ਕਰਨ ਦੇ ਲਈ।
ਹੂੰ
ਪਰ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਨੂੰ ਵੱਡੀ ਜਿਹੜੀ ਗਲਤੀ ਮੰਨਦੇ ਹੋ, ਇੱਥੇ ਪ੍ਰਸ਼ਾਸਨ ਦੀ ਵੀ ਜਿਹੜੀ ਦਖਲਅੰਦਾਜ਼ੀ ਜ਼ਰੂਰ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਇਤਿਹਾਸ ਹੀ ਇੰਨਾ ਕੁ ਵੱਡਾ, ਜੇ ਅਸੀਂ ਕਿਸੇ ਵੀ ਇੱਕ ਯੋਧੇ ਦੀ ਵੀ ਇੱਕ ਦਾਸਤਾਨ ਚੱਕ ਲਈਏ, ਉਹਦੇ ਉੱਪਰ ਪਤਾ ਨਹੀਂ ਕਿੰਨੇ ਕੁ ਪੋਡਕਾਸਟ ਦੇ ਐਪੀਸੋਡ ਹੋ ਜਾਣੇ।
ਬਿਲਕੁਲ।
ਪਰ ਇਹ ਕੀ ਕਰਦੇ ਨੇ ਜਿਹੜੇ ਨਵੇਂ ਪੋਡਕਾਸਟ ਵਾਲੇ ਨੇ, ਗੈਂਗਸਟਰਿਜ਼ਮ ਆ, ਸਟੂਲਾ ਗੈਂਗ ਜਾਂ ਹੋਰ ਜਿਹੜਾ ਆ ਕੂੜ ਪਸਾਰਾ ਜਿਹੜੇ ਕਰਦੇ ਨੇ ਸੋਸ਼ਲ ਮੀਡੀਆ ਤੇ, ਨੰਗ ਧੜੰਗ ਦਿਖਾਉਣ ਵਾਲਿਆਂ ਨੂੰ ਪ੍ਰਮੋਟ ਕਰ ਰਹੇ ਨੇ।
ਇਹ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੇ ਨੇ। ਬਿਲਕੁਲ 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 ਗੁਰਦੀਪ, ਸਾਡੇ ਕਲਚਰ ਪੰਜਾਬ 'ਚ ਹੁਣ ਇਹ ਚੱਲ ਰਿਹਾ ਕਿ ਸੋਸ਼ਲ ਮੀਡੀਆ ਤੇ ਪੈਸੇ ਕਮਾਉਣ ਦੀ ਹੋੜ ਚੱਲ ਪਈ ਹੈ।
ਬਿਲਕੁਲ
ਇਸ ਹੋੜ ਦੇ ਵਿੱਚ ਸ਼ਾਮਲ ਹੋ ਗਏ ਨੇ ਕਈ ਉਹ ਲੋਕ ਜਿਹੜੇ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੇ ਆ।
ਜੀ।
ਕਿਸੇ ਇੱਕ ਗੈਂਗਸਟਰ ਦੀ ਸਟੋਰੀ ਸੁਣਾਉਂਦੇ ਆ, ਉਹ ਦੇਖਦੇ ਆ ਨੌਜਵਾਨ, ਨੌਜਵਾਨ ਦੇਖ ਕੇ ਫਿਰ ਉਹਦੇ ਤੋਂ ਪ੍ਰਭਾਵਿਤ ਹੋ ਜਾਂਦੇ ਆ, ਪ੍ਰਭਾਵਿਤ ਹੋ ਕੇ ਉਹ ਫਿਰ ਉਸ ਬਾਈ ਕਲਚਰ ਨਾਲ ਜੁੜ ਜਾਂਦੇ ਆ।
ਬਿਲਕੁਲ ਬਿਲਕੁਲ।
ਸੋ ਬਾਈ ਕਲਚਰ ਦਾ ਨਤੀਜਾ ਇਹ ਆਪਣਾ kairon Fatak ਤੇ ਦੇਖ ਹੀ ਲਿਆ, ਦੋ ਨਵੀਂ ਉਮਰ ਦੇ ਨੌਜਵਾਨ ਇਸ ਦੀ ਬਲੀ ਚੜ੍ਹੇ ਹੈ।
ਬਿਲਕੁਲ।
ਸੋ ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਸਾਡੇ ਪੌਡਕਾਸਟ ਕਰਨ ਵਾਲੇ ਵੀਰ ਹੈ, ਵੀਰ ਨੂੰ ਬਹੁਤ ਸਾਰੇ ਮੁੱਦੇ ਆ ਪੰਜਾਬ ਦੇ, ਹੜ੍ਹਾਂ ਨੇ ਪੰਜਾਬ ਤਬਾਹ ਕੀਤਾ ਹੋਇਆ, ਪੰਜਾਬ ਦੀ ਜਵਾਨੀ ਨਸ਼ਿਆਂ ਦੀ ਭੇਟ ਚੜ੍ਹ ਰਹੀ ਹੈ, ਪੰਜਾਬ 'ਚ ਬੇਰੁਜ਼ਗਾਰੀ ਇਸ ਹੱਦ ਤੱਕ ਵੱਧ ਗਈ ਹੈ ਕਿ MA PhD ਕੀਤੇ ਹੋਏ 10-10 ਹਜ਼ਾਰ 'ਤੇ ਨੌਕਰੀਆਂ ਕਰ ਰਹੇ ਆ ਮਹੀਨੇ ਦੇ। ਉਹਨਾਂ ਦੇ ਮੁੱਦਿਆਂ 'ਤੇ ਤੁਸੀਂ ਪੌਡਕਾਸਟ ਕਰ ਸਕਦੇ ਹੋ।
ਬਿਲਕੁਲ।
ਬਹੁਤ ਸਾਰੇ ਕਬੱਡੀ ਖਿਡਾਰੀ ਹੈ, ਬਹੁਤ ਸਾਰੇ ਪੰਜਾਬ ਦੇ ਵਿੱਚ ਕ੍ਰਿਕਟ ਖਿਡਾਰੀ ਹੈ, ਬਹੁਤ ਸਾਰੇ ਪੰਜਾਬ ਦੇ ਵਿੱਚ ਐਦਾਂ ਦੇ ਟੈਲੈਂਟਡ ਨੌਜਵਾਨ ਹੈ ਜਿਨ੍ਹਾਂ ਨੂੰ ਤੁਸੀਂ ਪੌਡਕਾਸਟ ਰਾਹੀਂ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕਦੇ ਹੋ।
ਬਿਲਕੁਲ।
ਪਰ ਸਾਡੇ ਬਹੁਤ ਸਾਰੇ ਸੀਨੀਅਰ ਪੱਤਰਕਾਰਾਂ ਨੇ ਵੀ ਪੌਡਕਾਸਟ ਸ਼ੁਰੂ ਕੀਤੇ ਹੋਏ ਗੈਂਗਸਟਰਾਂ ਦੇ ਮੁੱਦੇ ਤੇ, ਉਹਨਾਂ ਨੂੰ ਸੁਣ ਕੇ ਦੇਖ ਕੇ ਇਹ ਸਾਰੀ ਇਹ ਘਟਨਾਕ੍ਰਮ ਵਰਤਦਾ।
ਬਿਲਕੁਲ।
prem Dhillon ਦੀ ਸਟੇਜ ਤੇ ਕੁੱਟਮਾਰ ਵਾਲਾ ਮੁੱਦਾ ਸ਼ਾਇਦ ਗੁਰਦੀਪ ਤੁਹਾਡੇ ਯਾਦ ਹੋਏਗਾ, ਗਰਮਾਇਆ ਸੀਗਾ।
ਕਾਫੀ ਜ਼ਿਆਦਾ ਗਰਮਾਇਆ ਸੀ।
ਪ੍ਰੇਮ ਢਿੱਲੋਂ ਗਾਇਕ ਹੈ, ਉਹਦੀ ਕੁੱਟਮਾਰ ਹੋਈ ਸੀ ਸਟੇਜ ਤੇ, ਔਰ ਉਸ ਕੁੱਟਮਾਰ ਦੇ ਮੌਕੇ ਵੀ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਸਟੇਜ ਤੇ ਸ਼ਾਮਲ ਸੀ।
ਜੀ ਜੀ ਜੀ।
ਇਹ ਜੱਸ ਜਿਹੜਾ Dhaliwal
jass Dhaliwal ਉਸ ਸਮੇਂ ਸਟੇਜ ਤੇ ਮੌਜੂਦ ਸੀ
ਜਦੋਂ prem Dhillon ਦੇ ਜਿਹੜੇ ਥੱਪੜ ਮਾਰੇ ਜਾਂਦੇ ਨੇ, ਬਿਲਕੁਲ ਬਿਲਕੁਲ।
ਜਦੋਂ prem Dhillon ਦੇ ਥੱਪੜ ਵੱਜਦੇ ਆ। ਸੋ ਇਹ ਕਿਤੇ ਨਾ ਕਿਤੇ ਜਿਹੜੇ ਆ ਮਾਝੇ ਵਾਲੇ ਮੁੰਡਿਆਂ ਦਾ ਇਹ ਜਿਹੜਾ ਆਪਸੀ ਕਾਟੋ ਕਲੇਸ਼ ਚੱਲਿਆ, ਇਹ ਵੱਡਾ ਰੂਪ ਨਾ ਧਾਰਨ ਕਰ ਜਾਵੇ।
ਬਿਲਕੁਲ।
ਸੋ ਅੱਜ ਵੀ ਮਤਲਬ ਪੰਜਾਬ ਪੁਲਿਸ ਨੂੰ ਚਾਹੀਦਾ ਕਿ ਇਸ ਮੁੱਦੇ ਨੂੰ ਬੜੇ ਸੀਰੀਅਸਲੀ ਢੰਗ ਨਾਲ ਲਓ, ਕਿਉਂਕਿ ਇੱਕ ਪਾਸੇ ਤਾਂ ਮੰਨੂ Ghaanshampuria ਗਰੁੱਪ ਨੇ ਜ਼ਿੰਮੇਵਾਰੀ ਲਈ ਹੈ ਦੋ ਨੌਜਵਾਨਾਂ ਦੇ ਕਤਲ ਦੀ, ਤੇ ਦੂਜੇ ਪਾਸੇ ਜਿਹੜਾ jass Dhaliwal ਕਾ ਗਰੁੱਪ ਹੈ ਇਹਨਾਂ ਨੇ ਕਹਿਤਾ ਕਿ ਅਸੀਂ ਵੀ ਹੁਣ ਬਦਲਾ ਲਵਾਂਗੇ।
ਬਿਲਕੁਲ। ਬਿਲਕੁਲ। ਜੀ, ਬਿਲਕੁਲ।
ਤੇ ਨਵੀਂ ਉਮਰ ਦੇ ਸ਼ੋਰ ਨੇ, ਇਹਨਾਂ ਨੇ ਕਿਸੇ ਨਾ ਕਿਤੇ ਕੋਈ ਨਾ ਕੋਈ ਗੋਲੀਬਾਰੀ ਇਦਾਂ ਦੀ ਕਰ ਦੇਣੀ ਹੈ ਜਿਹੜਾ ਪੰਜਾਬ ਦੇ ਵਿੱਚ ਗੈਂਗਵਾਰ ਸ਼ੁਰੂ ਹੋ ਸਕਦੀ ਹੈ।
ਜੀ, ਬਿਲਕੁਲ।
ਵੱਡੇ ਗੈਂਗਸਟਰ ਹੈ ਪਹਿਲੀ ਲੇਅਰ ਵਾਲੇ, ਉਹ ਆਪਣਾ ਸੇਫ ਬੈਠੇ ਹੈ, ਜਿਨ੍ਹਾਂ ਨੇ ਬੀਜ ਬੀਜੇ ਨੇ ਉਹ ਆਪਣਾ ਜੇਲ੍ਹਾਂ 'ਚ ਸੇਫ ਬੈਠੇ ਹੈ।
ਜੀ। ਬਿਲਕੁਲ।
ਜਦੋਂ ਲਾਰੈਂਸ ਬਿਸ਼ਨੋਈ ਨੂੰ ਪੇਸ਼ੀ ਤੇ ਲਿਆਇਆ ਜਾਂਦਾ ਸੀਗਾ ਤੇ ਉਹਨੂੰ ਐਦਾਂ ਖਾਤਰਦਾਰੀ ਕੀਤੀ ਜਾਂਦੀ ਸੀ ਜਿਵੇਂ ਕੋਈ ਰਿਸ਼ਤੇਦਾਰ ਨਾਲ ਤੁਰੇ ਜਾਂਦਾ ਹੋਵੇ।
ਬਿਲਕੁਲ।
ਆਪਾਂ ਦੇਖਿਆ ਭਾਈ ਸੰਦੀਪ ਸਿੰਘ ਸਨੀ ਪਟਿਆਲਾ ਜੇਲ੍ਹ 'ਚ ਕੁੱਟਮਾਰ ਹੁੰਦੀ ਹੈ ਜਦੋਂ ਉਹਦਾ ਮੈਡੀਕਲ ਕਰਾਉਣ ਦੇ ਲਈ ਪੁਲਿਸ ਉਹਨੂੰ ਲੈ ਕੇ ਜਾਂਦੀ ਹੈ, ਜਦੋਂ ਇੱਕ ਜੈਕਾਰਾ ਲਾਉਣ ਲਈ ਆਪਣਾ ਹੱਥ ਖੜਾ ਕਰਦਾ ਨਾ, ਉਹਦਾ ਹੱਥ ਵੀ ਫੜ ਲਿਆ ਜਾਂਦਾ, ਬੜਾ ਮਤਲਬ ਇਦਾਂ ਉਹਦੇ ਨਾਲ ਪੇਸ਼ ਆਉਂਦੇ ਆ।
ਜੀ। ਬਿਲਕੁਲ। ਖਿੱਚਿਆ ਜਾਂਦਾ ਥੱਲੇ ਨੂੰ ਉਹਦਾ ਹੱਥ।
ਪਰ ਦੂਜੇ ਪਾਸੇ ਜਦੋਂ ਲਾਰੈਂਸ ਬਿਸ਼ਨੋਈ ਦੀ ਪੇਸ਼ੀ ਤੇ ਜਾਂਦੇ ਸੀ ਤੇ ਡੀਐਸਪੀ ਰੈਂਕ ਦੇ ਅਧਿਕਾਰੀ ਉਹਦੇ ਨਾਲ ਦੰਦ ਕੱਢਦੇ ਗੱਲਾਂ ਕਰਦੇ ਜਾਂਦੇ ਸੀ, ਇਹ ਮਤਲਬ ਪੂਰੇ ਠਾਠ ਬਾਠ ਨਾਲ ਲਿਜਾਇਆ ਜਾਂਦਾ ਸੀ।
ਜੀ। ਬਿਲਕੁਲ, ਪੂਰੀ ਉਹਨੂੰ ਠਾਠ ਬਾਠ ਨਾਲ ਲਿਆਇਆ ਜਾਂਦਾ।
ਸੋ ਉਹ ਇਹ ਚੀਜ਼ਾਂ ਨੇ ਜਿਹੜੀਆਂ ਨੌਜਵਾਨਾਂ ਨੂੰ ਅਟਰੈਕਟ ਕਰਦੀਆਂ ਨੇ ਕਿ ਯਾਰ ਉਹ ਗੈਂਗਸਟਰ ਦੇਖੋ ਕਿੱਡਾ ਤਕੜਾ ਹੈ, ਹਵਾਲਾਤ ਦੇ ਵਿੱਚ ਤਾਂ ਕੀ ਰੱਖਣਾ ਸੀ, ਉਹਨੂੰ ਪੁਲਿਸ ਵੀਆਈਪੀ ਮਤਲਬ ਟਰੀਟਮੈਂਟ ਦੇ ਰਹੀ ਹੈ।
ਬਿਲਕੁਲ। ਬਿਲਕੁਲ।
ਸੁਣਦੇ ਹਾਂ ਆਪਾਂ ਕਿ ਆ ਜਿਹੜਾ ਲਾਰੈਂਸ ਬਿਸ਼ਨੋਈ ਹੈ, ਜਿੰਨਾ ਟਾਈਮ ਉਹ ਪੰਜਾਬ ਦੇ ਵਿੱਚ ਰਿਹਾ, ਉਹਦੀ ਇੰਟਰਵਿਊ ਤੱਕ ਹੋਈਆਂ ਨੇ ਪੰਜਾਬ ਦੀਆਂ ਜੇਲ੍ਹਾਂ ਚੋਂ।
ਜੀ ਜੀ। ਬਿਲਕੁਲ।
ਔਰ ਖਰੜ ਦਾ ਜਿਹੜਾ ਸੀਆਈਏ ਹੈ ਪੂਰੇ ਪੰਜਾਬ ਦਾ, ਜਿਵੇਂ ਆਪਾਂ ਕਹਿ ਦਈਏ ਵੀ ਇੱਥੇ ਨਾ ਪੈਟ ਸੀਆਈਏ ਹੈ, ਵੱਡਾ ਸੀਆਈਏ ਹੈ, ਇੱਥੇ ਵੱਡੇ ਵੱਡੇ ਮੁਜਰਮਾਂ ਦੀ ਲਿਆ ਕੇ ਬੜੀ ਛਤਰੌਲ ਫੇਰੀ ਜਾਂਦੀ ਹੈ।
ਬਿਲਕੁਲ।
ਪਰ ਲਾਰੈਂਸ ਬਿਸ਼ਨੋਈ ਨੂੰ ਤਾਂ ਕਹਿੰਦੇ ਇੱਥੇ ਵੀ ਬੜਾ ਵੀਆਈਪੀ ਮਤਲਬ ਟਰੀਟਮੈਂਟ ਦਿੱਤਾ ਗਿਆ ਸੀ।
ਕਾਫੀ ਸਾਰੀਆਂ ਖਬਰਾਂ ਬਾਹਰ ਆਈਆਂ ਨੇ ਨਿਕਲ ਕੇ ਜੀ।
ਖਬਰਾਂ ਆਈਆਂ। ਸੋ ਇਹਨਾਂ ਖਬਰਾਂ ਨੂੰ ਦੇਖ ਕੇ ਸੁਣ ਕੇ ਹੀ ਸਾਡਾ ਜਿਹੜਾ ਨਵਾਂ ਨੌਜਵਾਨ ਹੈ, 18-19 ਸਾਲ ਵਾਲੇ ਜਵਾਕ ਨੇ ਜਿਹੜੇ ਐਡੋਲਸੈਂਸ ਵਾਲੇ ਨੇ, ਇਹ ਜਿੱਦਾਂ ਦੀ ਚੀਜ਼ ਦੇਖਦੇ ਆ ਉਦਾਂ ਦੇ ਹੋ ਜਾਂਦੇ ਆ।
ਜੀ
ਭਗਤ ਸਿੰਘ ਦੀ ਫਿਲਮ ਦਿਖਾ ਦਿਓ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ, ਇਹ ਆਪਣੇ ਆਪ ਨੂੰ ਭਗਤ ਸਿੰਘ ਸਮਝਣ ਲੱਗ ਜਾਂਦੇ ਆ।
ਜੀ। ਬਿਲਕੁਲ।
ਜਿਉਣੇ ਮੋੜ ਦੀ ਫਿਲਮ ਦਿਖਾ ਦਿਓ, ਆਪਣੇ ਆਪ ਨੂੰ ਜਿਉਣਾ ਮੋੜ ਸਮਝਣ ਲੱਗ ਜਾਂਦੇ ਆ।
ਬਿਲਕੁਲ।
ਜਿੱਦਾਂ ਦੀ ਇਹ ਦੇਖਦੇ ਆ ਉਦਾਂ ਦੇ ਆਪਣੇ ਆਪਣੇ ਅੰਦਰ ਧਾਰਨਾ ਬਣਾਉਣੀ ਸ਼ੁਰੂ ਕਰ ਦਿੰਦੇ ਆ। ਜੇ ਇਹਨਾਂ ਨੂੰ ਅਸੀਂ ਗੈਂਗਸਟਰਾਂ ਦਾ ਕਲਚਰ ਦਿਖਾਵਾਂਗੇ, ਗੈਂਗਸਟਰਾਂ ਦੇ ਪੌਡਕਾਸਟ ਇਹਨਾਂ ਨੂੰ ਅਸੀਂ ਸੁਣਾਵਾਂਗੇ, ਤਾਂ ਇਹ ਗੈਂਗਸਟਰ ਹੀ ਬਣਨਗੇ।
ਕਰ ਦਿੰਦੇ ਆ। ਜੀ ਜੀ।
ਸੋ ਇਹ ਗੈਂਗਸਟਰ ਜਿਹੜੀ ਆ, ਮੈਨੂੰ ਲੱਗਦਾ ਗੈਂਗਸਟਰ ਵਾਰ ਹੋਣ ਜਾ ਰਹੀ ਹੈ ਜਿਹੜੀ ਪੰਜਾਬ ਦੇ ਵਿੱਚ, ਇਹਨੂੰ ਪੰਜਾਬ ਪੁਲਿਸ ਜੇ ਮੌਕਾ ਰਹਿੰਦੇ ਪਹਿਲਾਂ ਨੱਥ ਪਾਉਂਦੀ। ਜਦੋਂ ਮਹਿਕ ਪੰਡੋਰੀ ਲੋਕਾਂ ਨੂੰ ਗਾਲਾਂ ਕੱਢਦਾ ਸੀ ਜੱਸ Dhaliwal ਹੋਰਾਂ ਨੂੰ, ਉਦੋਂ ਹੀ ਮਹਿਕ ਪੰਡੋਰੀ ਨੂੰ ਚੱਕ ਕੇ ਪਰਚਾ ਦਿੱਤਾ ਹੁੰਦਾ ਤੇ ਨਾਲ jass Dhaliwal ਨੂੰ ਵੀ ਅੰਦਰ ਠੋਕਿਆ ਹੁੰਦਾ, ਤਾਂ ਸ਼ਾਇਦ ਇਹ ਦੋ ਨੌਜਵਾਨਾਂ ਦੀ ਜਾਨ ਨਾ ਜਾਂਦੀ।
ਬਿਲਕੁਲ। ਜੀ। ਬਿਲਕੁਲ।
ਪਰ ਅੱਜ ਵੀ ਮੌਕਾ ਹੈ।
ਬਿਲਕੁਲ।
ਮੰਨੂ ਘਣਸ਼ਾਮਪੁਰੀ ਹੋਰ ਨੇ ਚੈਲੰਜ ਕੀਤਾ ਕਿ ਅਸੀਂ ਮਾਰਿਆ, ਤੇ ਦੂਜੇ ਪਾਸੇ jass Dhaliwal ਦੇ ਗਰੁੱਪ ਨੇ ਕਹਿਤਾ ਕਿ ਅਸੀਂ ਬਦਲਾ ਲਵਾਂਗੇ।
ਬਿਲਕੁਲ।
ਇਹ ਵੀ ਹਜੇ ਡਰ ਹੈ ਨਾ ਕਿ ਹਜੇ ਹੋਰ ਮਾਮਾ ਦੇ ਪੁੱਤ ਇਸ ਲੜਾਈ ਦੀ ਭੇਟ ਚੜ੍ਹ ਸਕਦੇ ਆ।
ਹਾਂ। ਬਿਲਕੁਲ ਬਿਲਕੁਲ।
ਸੋ ਸੋਸ਼ਲ ਮੀਡੀਆ ਤੇ ਜਿਹੜੇ ਆ ਲੋਕਾਂ ਨੂੰ ਗਾਲਾਂ ਕੱਢਦੇ ਆ, ਇਹਨਾਂ ਤੇ ਨਾਲ ਦੀ ਨਾਲ ਕਾਰਵਾਈ ਕਰਨਾ ਪੁਲਿਸ ਦਾ ਪਹਿਲਾ ਫਰਜ਼ ਬਣਦਾ ਹੈ, ਕਿਉਂਕਿ ਰਜ਼ਾਈ 'ਚ ਬਹਿ ਕੇ ਚੱਕਿਆ ਮੋਬਾਈਲ, ਕਿਸੇ ਚੰਗੇ ਭਲੇ ਬੰਦੇ ਦੀ ਮਾਂ ਭੈਣ ਧੀ ਇੱਕ ਕਰਤੀ, ਤੇ ਅਗਲਾ ਮਰਦਾ ਕੀ ਨਾ ਕਰਦਾ, ਆ ਕੇ ਬਦਲਾ ਤਾਂ ਲਊਗਾ ਹੀ।
ਬਿਲਕੁਲ। ਲਊਗਾ, ਬਿਲਕੁਲ।
ਸੋ ਗੁਰਦੀਪ ਜੀ, ਇਹ ਸਾਰਾ ਜਿਹੜਾ ਹੈਗਾ ਸਿਸਟਮ ਦਾ ਕਿਤੇ ਨਾ ਕਿਤੇ ਫੇਲੀਅਰ ਵੀ ਹੁੰਦਾ ਹੈ।
ਜੀ ਜੀ
ਪੰਜਾਬ ਪੁਲਿਸ ਦਾ ਨੈਟਵਰਕ ਬਹੁਤ ਵੱਡਾ ਹੈ, ਆਪਾਂ ਮੰਨਦੇ ਹਾਂ।
ਜੀ ਬਿਲਕੁਲ।
ਜੇ ਚਾਹਣ ਤਾਂ ਇੱਕ ਸਕਿੰਟ 'ਚ ਵੀਡੀਓ ਡਿਲੀਟ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਪਰ ਮਹਿਕ ਪੰਡੋਰੀ ਦੀਆਂ ਵੀਡੀਓ ਤੁਸੀਂ ਦੇਖਦੇ ਆ, ਰੀਲਾਂ ਕਿੰਨੀਆਂ ਗਾਲਾਂ ਕੱਢਦਾ ਸੀ ਘਟੀਆ, ਤੇ ਆ ਹੁਣ ਜਦੋਂ ਦਾ ਮਰਡਰ ਹੋਇਆ ਉਸ ਤੋਂ ਬਾਅਦ ਫੇਰ ਉਹਦਾ ਗਾਇਬ ਵੀ ਹੋ ਗਿਆ ਉਹਦਾ ਪੇਜ ਪੂਜ।
ਜੀ। ਬਿਲਕੁਲ ਨਹੀਂ, ਆ ਦੇਖੇ ਨਹੀਂ ਰਹੀਆਂ ਮੂਹਰੇ ਵੀਡੀਓਜ਼, ਹੁਣ ਵੀ ਤਾਂ ਕੀਤੀਆਂ ਨੇ ਜਦੋਂ ਉਹ ਦੋ ਘਰਾਂ ਦੇ ਵਿੱਚ ਸੱਥਰ ਵਿਛ ਗਏ ਨੇ।
ਹੁਣ ਦਿਖ ਹੀ ਨਹੀਂ ਰਹੀਆਂ, ਹੁਣ ਵੀ ਤਾਂ ਕੀਤੀਆਂ ਨੇ। ਜਦੋਂ ਸੱਥਰ ਵਿਸ ਗਏ ਦੋ ਘਰਾਂ ਦੇ ਵਿੱਚ, ਉਦੋਂ ਵੀ ਤਾਂ ਮਹਿਕ ਪੰਡੋਰੀ ਵਾਲਾ ਪੇਜ ਪੂਜ ਜੇ ਤੁਸੀਂ ਬੰਦ ਹੀ ਕੀਤੇ ਨੇ।
ਬਿਲਕੁਲ।
ਜੇ ਪਹਿਲਾਂ ਕੁਝ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਉਹ ਦੋ ਨੌਜਵਾਨ, ਦੋ ਬੱਚੇ, ਦੋ ਘਰਾਂ ਦੇ ਚਿਰਾਗ ਨਾ ਬੁਝਦੇ। ਸੋ ਉਮੀਦ ਹੈ ਪੰਜਾਬ ਪੁਲਿਸ ਤੋਂ ਇਸ ਮਾਮਲੇ ਨੂੰ ਸੀਰੀਅਸਲੀ ਤਰੀਕੇ ਨਾਲ ਲਿਆ ਜਾਵੇ।
ਬਿਲਕੁਲ ਬਿਲਕੁਲ।
ਇਹ ਨਾ ਹੋਵੇ ਕਿ ਹਾਂ ਚਲੋ ਬੱਚਿਆਂ ਦੀ ਲੜਾਈ ਸੀ, ਨਿਬੜ ਗਈ ਹੈ।
ਬਿਲਕੁਲ।
ਇਹ ਗੈਂਗਸਟਰਵਾਦ ਵੱਧ ਸਕਦਾ ਹੈ। ਇਹ ਸੈਕੰਡ ਲੇਅਰ ਦੇ ਗੁੰਡੇ ਨੇ।
ਬਿਲਕੁਲ। ਬਿਲਕੁਲ।
ਫਸਟ ਲੇਅਰ ਵਾਲੇ ਗੈਂਗਸਟਰ ਤੁਸੀਂ ਬੰਦ ਕੀਤੇ ਹੋਏ ਨੇ ਜੇਲ੍ਹਾਂ 'ਚ, ਵਿਦੇਸ਼ਾਂ 'ਚ ਬੈਠੇ ਨੇ ਕੁਛ, ਪਰ ਜਿਹੜੇ ਸੈਕੰਡ ਲੇਅਰ ਵਾਲਾ ਨਵਾਂ ਖੂਨ ਹੈ ਇਹ ਬੜਾ ਖਤਰਨਾਕ ਹੈ ਤੇ ਇਹਨੂੰ ਪ੍ਰਮੋਟ ਕਰਦਾ ਹੈ ਥਰਡ ਲੇਅਰ ਵਾਲੇ ਇਨਫਲੂਐਂਸਰ, ਜਿਹੜੇ ਸੋਸ਼ਲ ਮੀਡੀਆ ਤੇ ਕਿਸੇ ਇੱਕ ਗਰੁੱਪ ਦੇ ਨਾਲ ਜੁੜ ਕੇ ਦੂਜੇ ਗਰੁੱਪ ਨੂੰ ਗਾਲਾਂ ਕੱਢਦੇ ਆ, ਬਦਨਾਮ ਕਰਦੇ ਆ।
ਜੀ। ਬਿਲਕੁਲ। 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 ਆ ਪਿਛਲੇ 4 ਮਹੀਨੇ, 4-5 ਮਹੀਨਿਆਂ ਤੋਂ ਕਾਫੀ ਜ਼ਿਆਦਾ ਠੱਲ ਪੈ ਗਈ ਸੀ ਇਸ ਮਾਮਲੇ ਨੂੰ, ਤਾਂ ਇਹ ਜਿਹੜੀ ਕੱਲ੍ਹ ਪਰਸੋਂ ਦੀ ਵਾਰਦਾਤ ਹੋਈ, ਇਹਦੇ ਕਰਕੇ ਕਿਤੇ ਨਾ ਕਿਤੇ ਫੇਰ ਇਹ ਜਿਹੜਾ ਅੱਗ ਹੈ ਜਿਹੜੀ ਲੱਗਦੀ ਹੋਈ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ।
ਸੋ ਬਿਲਕੁਲ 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 ਗੁਰਦੀਪ, ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਥਰਡ ਲੇਅਰ ਨੂੰ ਚੁੱਕੇ, ਜਿਹੜੀ ਸੋਸ਼ਲ ਮੀਡੀਆ ਤੇ ਗੈਂਗਸਟਰਾਂ ਦੇ ਪਿੱਛੇ ਲੱਗ ਕੇ ਦੂਜੇ ਗੈਂਗਸਟਰ ਗਰੁੱਪ ਨੂੰ ਗਾਲਾਂ ਕੱਢਦੀ ਹੈ, ਕਿਉਂਕਿ ਜਿਹੜੇ ਮੇਨ ਗੈਂਗਸਟਰ ਨੇ ਉਹ ਜੇਲ੍ਹਾਂ 'ਚ ਨੇ, ਸੈਕੰਡ ਲੇਅਰ ਵਾਲੇ ਗਾਲਾਂ ਕਢਵਾਉਂਦੇ ਆ ਸੋਸ਼ਲ ਮੀਡੀਆ ਵਾਲਿਆਂ ਤੋਂ, ਤੇ ਪਹਿਲਾਂ ਕਿਉਂ ਨਾ ਤੀਜੀ ਲੇਅਰ ਨੂੰ ਚੁੱਕਿਆ ਜਾਵੇ ਜਿਹੜੇ ਗਾਲਾਂ ਕੱਢਦੇ ਆ।
ਜੀ। ਬਿਲਕੁਲ। ਬਿਲਕੁਲ। ਜੀ। ਬਿਲਕੁਲ।
ਗਾਲਾਂ ਕੱਢਣ ਵਾਲਿਆਂ ਨੂੰ ਚੁੱਕ ਕੇ ਅੰਦਰ ਦਿਓ ਤਾਂ ਸੈਕੰਡ ਲੇਅਰ ਦੀ ਵਾਰੀ ਆਊਗੀ ਆਪਣੇ ਆਪ। ਹੁਣ ਮਹਿਕ ਪੰਡੋਰੀ ਇਹਨੂੰ ਜੇ ਚੁੱਕ ਕੇ ਚਾਰ ਛਿੱਤਰ ਮਾਰੇ ਜਾਣ ਇਹਦੇ, ਆਪਣੇ ਆਪ ਦੱਸੂਗਾ ਕਿ ਮੈਨੂੰ ਕੌਣ ਕਹਿੰਦਾ ਸੀਗਾ jass Dhaliwal ਬਾਰੇ ਗਾਲਾਂ ਕੱਢਣ ਨੂੰ।
ਜੀ। ਜੀ। ਗਾਲਾਂ ਕੱਢ, ਬਿਲਕੁਲ।
ਇਹ ਚੱਕਿਆ ਤਾਂ ਜਾਊਗਾ। ਮੈਨੂੰ ਲੱਗਦਾ ਇਹਦਾ ਸਿੱਧਾ ਸੰਬੰਧ ਹੈ ਇਸ ਕੇਸ ਨਾਲ।
ਬਿਲਕੁਲ।
ਕਲੀਅਰ ਹੈ ਗੁਰਦੀਪ, ਮਰਡਰ ਹੋਇਆ ਦੋ ਜਵਾਕਾਂ ਦਾ, ਕਿੱਥੋਂ ਕੰਡੇ ਬੀਜੇ ਗਏ?
ਬਿਲਕੁਲ। ਜੀ।
ਮਹਿਕ ਪੰਡੋਰੀ ਵਾਲੇ ਉਹ ਗਾਲਾਂ ਵਾਲੀਆਂ ਰੀਲਾਂ ਤੋਂ, jass Dhaliwal ਨੂੰ ਗਾਲਾਂ ਕੱਢੀਆਂ ਜਿਹੜੀਆਂ, ਉੱਥੋਂ ਮੁੱਦਾ ਚੱਲਿਆ।
ਪੰਡੋਰੀ। ਬਿਲਕੁਲ। ਜੀ ਜੀ। ਜੀ।
ਉਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਦੀ ਐਂਟਰੀ ਹੋ ਗਈ, ਉਹਨੇ ਬੋਲਤਾ ਕਿ ਹਾਂ ਜੀ ਇਹਨੂੰ ਗਲਤ ਕੁੱਟਿਆ ਗਿਆ, ਤੇ ਕਈ ਲੋਕਾਂ ਨੇ ਹੋਰ ਵੀ ਵੀਡੀਓ ਪਾਈਆਂ ਕੇਸਾਂ ਦੀ ਬੇਅਦਬੀ ਹੋ ਗਈ।
ਜੀ।
ਯਾਰ ਬੇਅਦਬੀ ਉਹਦੀ ਹੁੰਦੀ ਹੈ ਜਿਹਦੀ ਕਿਸੇ ਦੀ ਇੱਜ਼ਤ ਹੋਵੇ।
ਬਿਲਕੁਲ।
ਇਹ ਜਿਹੜਾ ਜਵਾਕ ਹੈ ਇਹ ਤਾਂ ਸਾਰਾ ਦਿਨ ਹੀ ਮਾਂ ਭੈਣ ਇੱਕ ਕਰਦਾ ਲੋਕਾਂ ਦੀ ਸੋਸ਼ਲ ਮੀਡੀਆ ਤੇ ਆ ਕੇ।
ਬਿਲਕੁਲ।
ਸੋ ਇਦਾਂ ਦਿਆਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਨੂੰ ਅੱਗੇ ਆਉਣਾ ਚਾਹੀਦਾ ਹੈ। ਉਮੀਦ ਹੈ ਪੰਜਾਬ ਪੁਲਿਸ ਜਲਦੀ ਇਹਨਾਂ ਤੇ ਕਾਰਵਾਈ ਕਰੇਗੀ।
ਕਿਤੇ ਨਾ ਕਿਤੇ ਤੁਸੀਂ ਇਹ ਵੀ ਦੇਖਦੇ ਹੋ, ਹੁਣ ਲੋਕਾਂ ਨੇ ਇਹ ਤਾਂ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਉਹਦੇ ਕੇਸਾਂ ਦੀ ਜਿਹੜੀ ਬੇਅਦਬੀ ਹੋ ਗਈ, ਜਦ ਕਿ ਉਹਨੇ jass Dhaliwal ਜਿਹੜਾ ਨੌਜਵਾਨ ਹੈ ਜਿਹਨੇ ਉਹਦੀ ਕੁੱਟਮਾਰ ਕੀਤੀ ਹੈ ਮਹਿਕ ਪੰਡੋਰੀ ਦੀ, ਉਹਨੇ ਆ ਕੇ ਸਿੱਧੇ ਉਹਦੇ ਕੇਸ ਨਹੀਂ ਫੜੇ।
ਹੂੰ
ਹਾਲਾਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਥੱਪੜ ਥੱਪੜੀ ਹੁੰਦੀ ਹੈ, ਜਦੋਂ ਦੋ ਗੁੱਟਾਂ ਦੇ ਵਿਚਕਾਰ ਲੜਾਈ ਝਗੜਾ ਹੁੰਦਾ, ਇੱਕ ਆਮ ਜਿਹੀ ਗੱਲ ਹੈ, ਉਸ ਦਾ ਪਟਕਾ ਜਿਹੜਾ ਲਹਿ ਗਿਆ, ਹਾਲਾਂਕਿ ਗਲਤ ਹੈ, ਚਲੋ ਉਹ ਬਿਲਕੁਲ ਘਰੇ ਸੀ।
ਨਾਲੇ ਉਹ ਘਰ ਹੀ ਸੁੱਤਾ ਪਿਆ ਸੀ, ਸੁੱਤੇ ਪਏ ਦਾ ਹੋ ਸਕਦਾ ਪਹਿਲਾਂ ਹੀ ਖੁੱਲਿਆ ਹੋਵੇ।
ਹਾਂ, ਪਰ ਇਹ ਵੀ ਦੇਖਣਾ ਚਾਹੀਦਾ ਕਿ ਉਸ ਜਿਹੜਾ ਮਹਿਕ ਪੰਡੋਰੀ ਉਹਨੇ ਵੀ ਕੋਈ ਕਸਰ ਨਹੀਂ ਛੱਡੀ ਗਾਲਾਂ ਕੱਢਣ ਦੇ ਵਿੱਚ।
ਬਿਲਕੁਲ
ਪਰ ਹੁਣ ਤਾਂ ਇਹ ਮਾਮਲਾ ਚੱਕ ਰਿਹਾ ਕਿ ਉਹਦੀ ਬੇਅਦਬੀ ਹੋ ਗਈ ਕਿਸ ਦੀ, ਹਾਲਾਂਕਿ ਇਦਾਂ ਦਾ ਕੋਈ ਨਹੀਂ ਹੈਗਾ, ਕਿਉਂਕਿ ਹਰ ਵਾਰੀ ਜਦੋਂ ਕੋਈ ਵੀ ਇਦਾਂ ਦੀ ਗੱਲਬਾਤ ਹੁੰਦੀ ਹੈ ਤਾਂ ਸਿੱਖਾਂ ਨੂੰ ਨਿਸ਼ਾਨੇ ਤੇ ਲੈ ਲਿਆ ਜਾਂਦਾ, ਧਰਮ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਮੁੱਦਾ ਬਣਾਇਆ ਜਾਂਦਾ ਹੈ। ਇਹ ਲੰਡਰ ਜਵਾਕਾਂ ਪਿੱਛੇ ਕੌਮ ਨੂੰ ਵਿੱਚ ਨਾ ਲਿਆ ਜਾਵੇ।
ਬਿਲਕੁਲ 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 ਜੀ।
ਸਿੱਖ ਕੌਮ ਬਹਾਦਰ ਕੌਮ ਹੈ, ਹਰ ਇੱਕ ਦੇ ਆਪਾਂ ਪਿੱਛੇ ਨਾ ਲੱਗੀਏ। ਇਹ ਗੈਂਗਸਟਰ ਤੇ ਲੰਡਰ ਜਿਹੜੇ ਆ ਗੁੰਡੇ ਬਣੇ ਨੇ, ਇਹ ਲੜਦੇ ਪਹਿਲਾਂ ਆਪ ਨੇ, ਬਾਅਦ 'ਚ ਜੇ ਕਿਸੇ ਦੇ ਬਾਲ ਖੁੱਲ ਗਏ ਮੁੱਦਾ ਫਿਰ ਕੌਮ ਨਾਲ ਜੋੜਦੇ ਨੇ।
ਬਿਲਕੁਲ ਜੀ, ਬਿਲਕੁਲ।
ਕੌਮ ਨੂੰ ਬਦਨਾਮ ਕਰਨ ਵਾਲੇ ਗੈਂਗਸਟਰਾਂ ਨੂੰ ਤੇ ਆ ਗੁੰਡਿਆਂ ਨੂੰ ਨੱਥ ਪਾ ਕੇ ਪੰਜਾਬ ਪੁਲਿਸ ਅੰਦਰ ਭੇਜੇ ਤਾਂ ਕਿ ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਸ਼ਾਂਤ ਹੋ ਸਕੇ। ਬਹੁਤ ਬਹੁਤ ਧੰਨਵਾਦ।